ਸਤਿ ਸ੍ਰੀ ਅਕਾਲ।
ਲਓ ਕਹਿੰਦੇ ਫਰੀਦਕੋਟ ਹੀ ਹੈ ਇਹ ਆ ਗੁਰੂ ਸਰੀਆ ਸੁਖਵੀਰ ਗੱਗੀ ਲੋਪੋ ਸੰਦੀਪ ਨੰਗਲ ਵੀ ਕਬੱਡੀ ਕਲੱਬ ਮਾਲਵਾ ਦੇ ਵੱਲੋਂ ਔਰ ਰਾਮੋ ਵਾਲੀ ਜਗਦੇਵ ਜੱਗੀ ਦੀ ਟੀਮ ਵੱਲੋਂ ਇਸ ਨੌਜਵਾਨ ਨੇ ਪਹਿਲੀ ਕਬੱਡੀ ਪਾ ਦਿੱਤੀ ਹੈ। ਇੱਕ ਪਾਸੇ ਰਵੀ ਸਾਹੋ ਵਾਲਾ ਕਿ ਸਾਹੋ ਕੇ ਉੱਠਿਆ ਇੱਕ ਗੱਭਰੂ ਜਵਾਨ ਦੀ ਧਾਵੀਆਂ ਨੂੰ ਟੱਕੇ ਜੋ ਕਹਾਉਂਦੇ ਖੱਬੀ ਖਾਨ ਦੀ ਸਾਹੂ ਆ ਸੁਭਾਅ ਨਾਲ ਹੰਕਾਰ ਭੋਰਾ ਕਰਦਾ, ਇਹਨੂੰ ਰਵੀ ਰਵੀ ਕਹਿੰਦੇ, ਰੇਡਰਾਂ ਨੂੰ ਰੱਜ ਕੇ ਖੱਜਲ ਕਰਦਾ, ਇਹਨੂੰ ਰਵੀ ਰਵੀ ਕਹਿੰਦੇ, ਰੇਡਰਾਂ ਨੂੰ ਰੱਜ ਕੇ ਖੱਜਲ ਕਰਦਾ। ਆਹ ਨੌਜਵਾਨ ਨੇ ਕੰਬਾਈਨਾਂ ਵੀ ਜਿੱਤੀਆਂ, ਇਹਨੇ ਟਰੈਕਟਰ ਵੀ ਜਿੱਤੇ ਆ, ਇਹ ਕਹਿੰਦੇ ਹਾਰਲੇ ਵੀ ਜਿੱਤਿਆ। ਇਹ ਬੂੜੀਆ ਸੀਸਰ ਵਾਲਾ ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਦਾ, ਇਹ ਵੀ ਵੀਰਾ ਕਰ ਦੇਗਾ।
ਆਓ ਕਹਿੰਦੇ ਅੱਜ ਕੱਲ੍ਹ ਟ੍ਰੈਂਡਿੰਗ ਦੇ ਚੱਲਦਾ ਮੇਰੇ ਮਿੱਤਰੋ ਸੀਸਰ ਪਿੰਡ ਹੈ ਗੱਭਰੂ ਦਾ, ਬੂਰੀਆ ਸੀਸਰ ਕਬੱਡੀ ਪਾ ਰਿਹਾ। ਮਾਲਵਾ ਖੇਡ ਕਲੱਬ ਦੇ ਚਾਰ ਨੇ, ਢੋਲੀਏ ਵਾਲਾ ਹਰਮਨ ਹੈ, ਮਾੜੀ ਵਾਲਾ ਲੱਖਾ ਹੈ। ਇਧਰ ਪਹਿਲੀ ਕਬੱਡੀ ਤੇ ਖੜਕਾ ਲੜਕਾ ਟੱਕਰ ਨੂੰ ਹਾਰੇ ਵਾਲੇ ਚੋਬਰ ਦੀਆਂ ਗੱਲਾਂ, ਇਹ ਤਲਵੰਡੀ ਰਾਇਆ। ਆਓ ਨਹੀਂ ਰੀਸਾਂ ਦੇ ਨੰਬਰ। ਆਓ ਸੀਸਰ ਵਾਲਾ ਆਪਣੀ ਟੀਮ ਲਈ ਜ਼ੋਰ ਲਾਇਆ। ਜਾਣ ਵਾਲਾ ਪਿੰਡ ਹੈ ਜੀਵਨ ਢਿੱਲੋਂ ਦਾ, ਟੀਮ ਨੂੰ ਵੱਡੀ ਸਪੋਰਟ ਕਰਦੇ ਆ ਬਲਜਿੰਦਰ ਭਿੰਡਰ ਦਾ, ਲੱਭੀ ਨੰਗਲ ਦਾ, ਅਵਤਾਰ ਨਹਿਰੂ ਦਾ। ਕੈਨੇਡਾ ਤੋਂ ਮੇਰੇ ਮਿੱਤਰੋ ਜਗਦੇਵ ਪ੍ਰਧਾਨ ਰਾਮਲ ਦੀ ਵੱਡੀ ਖੇਡ ਕਲੱਬ ਖੇਡ ਰਹੀ ਹੈ। ਰਾਜੂ ਪੱਤੋ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਅਮਰੀਕਾ ਤੋਂ। ਚਾਰ ਨੇ ਕਹਿੰਦੇ ਸ਼ਾਹਕੋਟ ਦੀ ਖੇਡ ਕਲੱਬ ਦੇ ਸ਼ੀਰੇ ਬਾਦਲ ਦੀ ਖੇਡ ਕਲੱਬ ਹੈ ਮੇਰੇ ਮਿੱਤਰੋ। ਇਧਰਲੇ ਬੰਨੇ ਮੁਕਾਬਲਾ ਮੁਕਾਬਲਾ ਸਿਰੇ ਦਾ, ਗੱਲ ਕਹਿੰਦੇ ਫੁੱਲੇ ਸ਼ੂਸ਼ ਵਾਲੇ ਦੀ ਹੈ। ਇਹਦਾ ਉਸਤਾਦ ਆਇਆ ਹੋਇਆ ਸੁੱਖਾ ਬਾਈ ਵਿਸ਼ੇਸ਼ ਤੌਰ ਤੇ ਪੁੱਜਿਆ। ਰੇਡ ਕਹਿੰਦੇ ਮਾਲਾ ਗੋਬਿੰਦਪੁਰੀਆ।
ਲਓ ਕਹਿੰਦੇ ਮਾਲਾ ਗੋਬਿੰਦਪੁਰੇ ਵਾਲਾ ਜਿਹੜੇ ਮਾਨਸਾ ਦਾ ਨੌਜਵਾਨ ਹੈ, ਇਹ ਦੋ ਹਜ਼ਾਰ ਨੌ ਦਸ ਦੇ ਵਿੱਚ ਪਹਿਲੀ ਵਾਰ ਅੰਤਰਰਾਸ਼ਟਰੀ ਪੱਧਰ ਤੇ ਖੇਡਿਆ, ਪਹਿਲੀ ਵਾਰ ਪਾਕਿਸਤਾਨ ਤੇ ਉਸ ਤੋਂ ਬਾਅਦ ਦੁਨੀਆ ਦੇ ਵਿੱਚ ਧੁੰਮਾਂ ਪਾਤੀਆਂ। ਇਹ ਪੰਜਾਬ ਪੁਲਿਸ ਦੇ ਵਿੱਚ ਵੀ ਜੌਬ ਕਰਦਾ ਹੈ। ਸਰਦਾਰ ਕੇਵਲ ਸਿੰਘ ਜੀ ਭੇਖਾ ਆਪਣੇ ਸਾਥੀਆਂ ਨਾਲ ਪੁੱਜੇ ਹੋਏ ਹੈ, ਉਹ ਵੀ ਖੇਡ ਕਬੱਡੀ ਨੂੰ ਪਿਆਰ ਕਰਦੇ ਆ। ਇਸ ਇਲਾਕੇ ਦਾ ਇਹਨਾਂ ਪਿੰਡਾਂ ਦਾ ਮਾਣ ਹੈ। ਲਓ ਸ਼ਾਂਤੀ ਕਹਿੰਦੇ ਘਰਾਚੋ ਵਾਲਾ ਹੈ। ਚਾਰ ਨੇ ਚਾਰੇ ਤਿਆਰ ਬਰ ਤਿਆਰ ਹੈ। ਇਹ ਨਾਲ ਮਾਸ ਤੇ ਗੁੰਦੀਆਂ ਹਿੱਕਾਂ, ਡੌਲਿਆਂ ਦੇ ਵਿੱਚ ਜਾਨਾਂ, ਵਿੱਚ ਮੈਦਾਨੇ ਟੱਕਰ ਲੈਣੀ, ਭਿੜਦੇ ਵਾਂਗਰ ਸਾਨਾ, ਜਦ ਕੁੰਡੀਆਂ ਦੇ ਸਿੰਘ ਫਸ ਜਾਂਦੇ ਫਿਰ ਦਰਸ਼ਕ ਸ਼ੋਰ ਮਚਾ ਦਿੰਦੇ, ਹਿੰਦ ਪਾਕ ਦੀ ਜੰਗ ਵਰਗਾ ਕਈ ਧਰਮਿਆਂ ਮੈਚ ਦਿਖਾ ਦਿੰਦੇ। ਇੱਕ ਪਾਸੇ ਸ਼ਾਂਤੀ ਘਰਾਚੋ, ਇਹ ਦੂਸਰੇ ਪਾਸੇ ਕਹਿੰਦੇ ਦੀਸ਼ਾ ਚੱਕਾਂ ਵਾਲਾ ਕੋਸ਼ਿਸ਼ ਕਰਦਾ ਹੋਇਆ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜੜਿਆ। ਆਹ ਨੌਜਵਾਨ ਗੁਆਂਢੀ ਸਟੇਟ ਹਰਿਆਣੇ ਨੂੰ ਬਿਲੋਂਗ ਕਰਦਾ, ਇਹਦਾ ਫਰਮਾਨਾ ਪਿੰਡ ਹੈ, ਇਹਨੂੰ ਦੇਸੀ ਆਖਦੇ ਆ। ਇਹ ਵੀ ਵੀਰਾ ਕਰ ਦੇ ਗੱਲ।
ਲਓ ਦੇਸੀ ਕਹਿੰਦੇ ਕਬੱਡੀ ਪਾ ਰਿਹਾ, ਉਧਰ ਵੱਡਾ ਭਰਾ ਪੁੱਜਿਆ ਹੋਇਆ। ਜੱਫੇ ਤੋਂ ਬਾਅਦ ਗੱਲ ਕਰਾਂਗੇ ਮੇਰੇ ਮਿੱਤਰੋ। ਉਹ ਲਹਾਰੇ ਵਾਲੇ ਵੀ ਆਪਣੀ ਆਈ ਤੇ ਆਏ ਫਿਰਦੇ ਆ। ਉਹ ਮੈਚ ਦੀ ਦੂਜੀ ਤੀਜੀ ਰੇਡ ਆ ਕੁੰਡੀਆਂ ਦੇ ਸਿੰਘ ਸਾਨਾਂ ਵਾਲਾ ਭੇੜ। ਆਵੇ ਅਰਸ਼ ਨੌਜਵਾਨ ਹੈ, ਗੱਲਾਂ ਟਿਕਾਣੇ ਲੱਗੀਆਂ ਪਈਆਂ, ਚੋਟੀ ਦਾ ਜੱਫਾ ਲੱਗਾ। ਉਧਰ ਵੱਡਾ ਭਰਾ ਅੰਗਰੇਜ਼ ਸਿੰਘ ਜੀ ਫੌਜੀ, ਸਾਡਾ ਵੀਰ ਨੰਗਲ ਮੀਆਂ ਵਾਲਾ ਭਰਾ ਪੁੱਜਿਆ। ਸਰਦਾਰ ਬਲਵਿੰਦਰ ਸਿੰਘ ਜੀ ਚੱਠਾ ਸਰਪ੍ਰਸਤ ਨੇ। ਗੱਲ ਚੱਲਦੀ ਹੈ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਦੀ, ਵੱਡੇ ਸਤਿਕਾਰਯੋਗ ਵੀਰ ਵਿਸ਼ੇਸ਼ ਤੌਰ ਤੇ ਆਏ ਹੈ। ਸੇਲ ਬੜਾ ਪਿੰਡ ਹੈ ਚੋਪਰ ਦਾ ਮੇਰੇ ਮਿੱਤਰੋ। ਉਧਰ ਮਾਲਾ ਬੈਰੀਗੇਡ ਲੱਗਾ ਹੋਇਆ ਮਾਝੇ ਤੋਂ, ਉਧਰ ਉਸਤਾਦ ਦੀ ਲੱਗੀ ਹੋਈ ਸਾਊਂਡ ਹੈ। ਮੇਜਰ ਲੀਗ ਫੈਡਰੇਸ਼ਨ ਮੇਲਾ ਲਾਈਵ ਕਰ ਰਹੀ ਹੈ। ਸਾਹੋ ਕੇ ਪਿੰਡ ਆ ਮੇਰੇ ਮਿੱਤਰੋ, ਬਾਊ ਰਾਜਬਲੀ ਦਾ ਕੈਨੇਡਾ ਦੇ ਵਰਲਡ ਕਬੱਡੀ ਕੱਪ ਦਾ ਕਹਿੰਦੇ ਬੈਸਟ।
ਏ ਕਬੱਡੀ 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 ਕਬੱਡੀ
ਇਹ ਬੱਲੇ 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 ਬੱਲੇ।
ਇਹ ਕਹਿੰਦੇ ਪਹਿਲਾ ਮੈਚ ਹੈ, ਮੇਜਰ ਲੀਗ ਫੈਡਰੇਸ਼ਨ ਖੇਡਦੀ ਹੈ, ਸਿਰੇ ਦੇ ਖਿਡਾਰੀ ਖੇਡਦੇ ਆ, ਟੀਮਾਂ ਵੀ ਸਿਰੇ ਦੀਆਂ। ਇਹ ਰੂਲ ਰੈਗੂਲੇਸ਼ਨ ਵਾਲੇ ਤਾਂ ਕਹਿੰਦੇ ਚੈਪੀ ਕੱਢੇ ਪਏ ਆ। ਆਹ ਸਾਹਮਣੇ ਪੈਂਦੀ ਹੋਈ ਰੇਡ, ਹਰਜੀ ਪਾਸੇ ਕਹਿੰਦੇ ਘੋਲੀ ਵਾਲਾ ਹਰਮਨ ਤੇ ਦੂਸਰੇ ਪਾਸੇ ਗੁਲਜਾਰੀ। ਕਬੱਡੀ ਕਬੱਡੀ ਕਬੱਡੀ, ਇੱਥੇ ਰੱਖ, ਇੱਥੇ ਰੱਖ, ਹਰਮਨ ਘੋਲੀਆ ਤੇ ਗੁਲਜਾਰੀ।
ਮੇਲਾ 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 ਗੂੰਜਣ ਲੱਗ ਗਿਆ ਮੇਰੇ ਮਿੱਤਰੋ, ਮੇਲਾ ਗੂੰਜਣ ਲੱਗ ਗਿਆ। ਉਸਤਾਦਾ ਥੋੜਾ ਜਿਹਾ ਖੋਲ ਯਾਰਾ, ਇਹਦੀ ਆਵਾਜ਼ ਬਲਖੰਡੀ ਦੀਆਂ ਕੰਧਾਂ ਨਾਲ ਵੱਜਣੀ ਚਾਹੀਦੀ ਹੈ। ਜਿੱਦਾਂ ਦਾ ਇਕੱਠ ਹੈ, ਜਿੱਦਾਂ ਦਾ ਪ੍ਰਬੰਧ ਹੈ, ਜਿੱਦਾਂ ਦੇ ਖਿਡਾਰੀ ਅੱਜ ਦੇ ਮੇਲੇ ਤੇ ਪੁੱਜੇ ਹੈ, ਸਾਰੀ ਰੱਬ ਰੂਪੀ ਸੰਗਤ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇਧਰ ਕਹਿੰਦੇ ਪਰਮ ਹੈ ਕਾਲੋ ਕੇ ਪਿੰਡ ਵਾਲਾ, ਡਾਕਟਰ ਬਲਜੀਤ ਦੇ ਪਿੰਡਾਂ ਦਾ ਸ਼ਾਹ ਕੋਟੀਏ ਤਿਆਰ ਨੇ। ਆ ਮੇਰੇ ਮਿੱਤਰੋ, ਇਹ ਫੂਲਾ ਇਹ ਅੜੇ ਗੱਡੇ ਕੱਢ ਦਿੰਦਾ ਜਦੋਂ ਆਪਣੀ ਆਈ ਤੇ ਆ ਜਾਂਦਾ, ਇਹ ਜਦੋਂ ਰੰਗਾ ਜਾਂਦਾ ਫਿਰ ਸਿਰੇ ਸਿਰੇ ਤੇ ਫੜਦਾ। ਪਰਮ ਕਾਲੋ ਫੂਲਾ, ਪਰਮ ਕਾਲੋ ਫੂਲਾ, ਫੂਲਾ ਹੋਈ ਪਈ ਹੈ।
ਇਹ
ਉਹ ਦੁਨੀਆ ਦਾ ਉਹ ਵੱਡਾ ਮੱਲ ਆ ਗਿਆ, ਜ਼ੋਰਦਾਰ ਤਾੜੀਆਂ ਸੁਲਤਾਨ।
ਜਿਹਦੀ ਖੇਡ ਦੀਆਂ ਸਿਫਤਾਂ ਕਰਦਾ ਏ ਜਹਾਨ, ਡਰੋਲੀ ਭਾਈ ਦੇ ਵਿੱਚ ਆਇਆ ਹੋਇਆ ਸ਼ਮਸ਼ਪੁਰੀਆ ਸੁਲਤਾਨ। ਜਿਹਦੀ ਖੇਡ ਦੀਆਂ ਸਿਫਤਾਂ ਕਰਦਾ ਏ ਪੂਰਾ ਜਹਾਨ, ਡਰੋਲੀ ਭਾਈ ਦੇ ਮੇਲੇ ਤੇ ਆਇਆ ਹੋਇਆ ਸ਼ਮਸ਼ਪੁਰੀਆ ਸੁਲਤਾਨ। ਵੱਡਾ ਮੱਲ, ਮਹਿੰਗੇ ਮੁੱਲ ਦਾ ਖਿਡਾਰੀ, ਖੇਡ ਕਬੱਡੀ ਦੀ ਦੁਨੀਆ ਦਾ ਟਾਪ ਕਲਾਸ ਰੇਡਰ, ਸ਼ਾਨਦਾਰ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਸੁਲਤਾਨ ਤੀਹ ਤਰੀਕ ਦਾ ਸੱਦਾ ਵੀ ਦਿੰਦਾ ਵੀ ਭਾਦਸੋਂ ਦੇ ਵਿੱਚ ਵੱਡਾ ਮੇਲਾ ਖੇਡਿਆ ਜਾਵੇਗਾ, ਉਹਦੇ ਲਈ ਸਾਰੇ ਭਰਾਵਾਂ ਨੂੰ ਖੁੱਲੇ ਸੱਦੇ। ਲਓ ਸਾਹਮਣੇ ਗੁਰੂ ਸਰੀ ਹੈ, ਕਬੱਡੀ ਪਾਉਣ ਲਈ ਵਾਧਾ ਹੋਇਆ, ਸਾਹੋ ਦਾ ਰਵੀ ਤਿਆਰ ਹੈ, ਖੁਸ਼ਕ ਦਾ ਫੂਲਾ ਤਿਆਰ ਹੈ। ਆਹ ਨੌਜਵਾਨ ਨੂੰ ਛੋਟਾ ਸੋਹਣ ਆਖਦੇ ਆ, ਜਿਸ ਗੱਭਰੂ ਨੇ ਕੋਸ਼ਿਸ਼ ਕੀਤੀ ਹੈ। ਨੰਬਰ ਰੇਡਰ ਦੇ ਹਿੱਸੇ ਆ ਗਿਆ। ਇਹ ਕੋਈ ਪੰਡਤ ਦੱਸ ਨਹੀਂ ਸਕਦਾ ਦੇਖ ਕੇ ਹੱਥ ਦੀਆਂ ਲੀਕਾਂ ਨੂੰ, ਜਿਹਨੇ ਘੱਲਿਆ ਉਹੀ ਉਹ ਜਾਣੇ ਜੰਮਣ ਮਰਨ ਦੀਆਂ ਤਰੀਕਾਂ ਨੂੰ, ਜਿਹਨੇ ਘੱਲਿਆ ਉਹੀ ਉਹ ਜਾਣੇ ਜੰਮਣ ਮਰਨ ਦੀਆਂ ਤਰੀਕਾਂ ਨੂੰ। ਰੈਂਪਾ ਡਰੋਲੀ ਵਾਲਾ ਕਹਿੰਦੇ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਪੁੱਜਾ ਹੈ ਤੇ ਮਾਲਵੇ ਦੀ ਖੇਡ ਕਲੱਬ ਲਈ ਵੱਡੇ ਰੋਲ ਨੇ।
ਵੱਡੀ ਸਪੋਰਟ ਹੈ ਮੇਰੇ ਭਰਾ ਦੀ ਰੈਂਪਾ ਡਰੋਲੀ ਭਾਈ ਕੈਨੇਡਾ, ਉਧਰ ਧੰਨ ਬਲਜਿੰਦਰਾ ਭਿੰਡਰ, ਸੀਪਾ ਚੱਕਰ, ਜੱਗਾ ਚੀਮਾ, ਬੇਅੰਤ ਬਰਾੜ ਲੰਡੇਗੇ, ਹਰਮਨ ਨੰਗੌਲੀ ਰਾਜਪੁਰਾ ਤੇ ਨਾਲ ਕੋਚ ਪੱਤੋ ਸੀਤਾ ਮੱਲਾ, ਨਾਲ ਦਰਸ਼ੀ ਕੌਂਗੇ, ਸੀਪਾ ਚੱਕਰ ਤੇ ਭੁੱਲਰ ਬੀਲਾ। ਵੱਡੀ ਸਪੋਰਟ ਮੇਰੇ ਮਿੱਤਰੋ। ਓਏ ਆ ਦੂਜਾ ਤੀਜਾ, ਓਏ ਆ ਦੂਜਾ ਤੀਜਾ ਲਾਵੇ ਵੀ ਕਿਉਂ ਨਾ ਮਨੀ, ਇਹਦਾ ਉਸਤਾਦ ਕੁਰਸੀ ਤੇ ਬੈਠਾ, ਜਦੋਂ ਉਸਤਾਦ ਮੂਹਰੇ ਹੋਵੇ ਹੌਸਲਾ ਹੋਰ ਵੱਧ ਜਾਂਦਾ। ਆ ਮੇਰੇ ਮਿੱਤਰੋ, ਕੰਡੇ ਕੰਮ ਦਿੰਦੇ ਆ, ਚੇਲਾ ਖੁਰਪਾ ਤੇ ਖਿਡਾਰੀ ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ। ਇਹਦੀਆਂ ਰੇਡਾਂ ਜਿਹਨੇ ਜਿਹਨੇ ਵੇਖੀਆਂ, ਦੁਨੀਆ ਦਾ ਚਿੱਤ ਖੁਸ਼ ਕਰਨ ਵਾਲਾ ਕਹਿੰਦੇ ਗੋਬਿੰਦਪੁਰੀਆ ਪੰਜਾਬ ਪੁਲਿਸ ਦੇ ਵਿੱਚ ਕਹਿੰਦੇ ਜੌਬ ਵੀ ਕਰਦਾ ਤੇ ਭੰਗੜਾ ਵੀ ਇਹਦਾ ਜੱਗ ਤੋਂ ਨਿਆਰਾ ਹੁੰਦਾ, ਭੰਗੜਾ ਵੀ ਇਹਦਾ ਜੱਗ ਤੋਂ ਨਿਆਰਾ ਹੁੰਦਾ। Touch double ਤੇ ਨੰਬਰ ਧਾਵੀ ਦਾ। ਬੋਲ ਬਰਾੜ ਸਾਹਿਬ ਰੋਡੇ ਵਾਲੇ ਯਾਰ ਦੇ।
ਕਹਿੰਦੇ ਸ਼ਾਂਤੀ ਘਰਾਚੋਂ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਡਰੋਲੀ ਭਾਈ ਦਾ ਮੇਲਾ ਹੈ। ਇਹ ਚਾਰ ਚਫੇਰੇ ਨਜ਼ਰ ਮਾਰਦੇ ਆ ਤੇ ਕਹਿੰਦੇ ਠਾਠਾ ਮਾਰਦਾ ਇਕੱਠ ਹੈ। ਇਸ ਇਲਾਕੇ ਦਾ ਨਹੀਂ, ਪੰਜਾਬ ਦਾ ਮੰਨਿਆ ਪ੍ਰਮੰਨਿਆ ਕਬੱਡੀ ਕੱਪ ਹੈ। ਇਸ ਸਾਲ ਕਹਿੰਦੇ ਮੇਜਰ ਲੀਗ ਫੈਡਰੇਸ਼ਨ ਖੇਡਦੀ ਹੈ। ਆਹ ਪਈ ਹੋਈ ਰੇਡ ਜੰਟੀ ਦੀ ਤੇ ਦੂਜੇ ਪਾਸੇ ਫੂਲਾ ਫੇਰ। ਮੈਨੂੰ ਲੱਗਦਾ ਵੀ ਫੂਲਾ ਡਰੋਲੀ ਦੇ ਵਿੱਚ ਕਹਿਰ ਕਰੀ ਜਾਂਦਾ ਹੈ, ਫੂਲਾ ਡਰੋਲੀ ਦੇ ਵਿੱਚ ਕਹਿਰ ਕਰੀ ਜਾਂਦਾ ਹੈ। ਆਹ ਦੋ ਖਿਡਾਰੀਆਂ ਦੇ ਦਰਮਿਆਨ ਆਹ ਟੱਕਰ ਲਈ ਤਾੜੀਆਂ ਵੱਜਣੀਆਂ। ਏ ਹੋ ਗਿਆ।
ਆਓ ਬੱਲੇ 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 ਹੋਈ ਪਈ ਹੈ। ਅਮਨ ਲੋਕੋ ਭਰਾ ਹੈ ਸਾਡਾ, ਵਿਸ਼ੇਸ਼ ਤੌਰ ਤੇ ਗਏ ਕਦਮਾਂ ਧੰਨਵਾਦ ਹੈ ਚੇਅਰਮੈਨ ਨੇ ਮਾਲਵਾ ਦੀ ਖੇਡ ਕਲੱਬ ਦਾ ਟਮਿੱਕਰ ਆਬੜ, ਜੱਗੀ ਉੱਪਲ, ਜਨੇਰ ਝਨੇਰ ਆਸਟ੍ਰੇਲੀਆ ਤੇ ਬਿੱਲਾ ਗਰੇਵਾਲ, ਫਿਰਤਾ ਗਰੇਵਾਲ, ਗੁਰਪ੍ਰੀਤ ਬਘੇਲਾ ਤੇ ਹਰਪ੍ਰੀਤ ਰਾਏ ਸਰ, ਜੱਗੀ ਰਾਮੂ ਵਾਲਾ ਸਤਿਕਾਰ ਕਰਦੇ ਆ। ਇਧਰ ਪੈਂਦੀ ਰੋਡ ਦੇ ਉੱਪਰ ਫੇਰ ਨਜ਼ਾਰਾ ਵੱਖਰਾ, ਉਹ ਮਾਲਵੇ ਵਾਲੇ ਵੀ ਤੱਤੇ ਹੋਏ ਫਿਰਦੇ ਆ, ਕਦੇ ਉਧਰ ਜੱਫਾ ਲੱਗਦਾ, ਕਦੇ ਉਧਰ ਜੱਫਾ ਲੱਗਦਾ। ਲੋਹਾਰਾ ਪਿੰਡ ਫੱਕਰਾਂ ਦੀ ਧਰਤੀ, ਆਹ ਮੁੰਡੇ ਨੇ ਗਰਾਊਂਡ ਵਿੱਚ ਕਮਾਲ ਜਿਹੀ ਕਰਤੀ।
ਵੀ ਬੂਟਿਆ ਅਰਸ਼ਾ ਲੁਹਾਰੇ ਵਾਲਾ ਹੈ। ਇਸ ਸਾਲ ਕਹਿੰਦੇ ਇੰਗਲੈਂਡ ਵਾਲਿਆਂ ਨੇ ਚੋਣ ਕਰ ਲਈ ਹੈ ਵੀ ਇਹ ਭਿੰਡਰਾਂ ਵਾਲੇ ਬਲਜਿੰਦਰ ਦੀ ਟੀਮ ਲਈ, ਇਹ ਕਬੱਡੀ ਕਲੱਬ ਲਈ ਇੰਗਲੈਂਡ ਜੱਫੇ ਲਾਵੇਗਾ। ਆਹ ਕਹਿੰਦੇ ਅਰਸ਼ ਲੁਹਾਰੇ ਵਾਲਾ ਹੈ। ਇੱਕ ਸਾਲ ਕਹਿੰਦੇ ਮਾਲਵੇ ਦੀ ਖੇਡ ਕਲੱਬ ਲਈ, ਇਹ ਕਹਿੰਦੇ ਗੁਰਪ੍ਰੀਤ ਬਘੇਲੇ ਹੋਣਾ ਲਈ, ਰਾਮੂ ਵਾਲੀ ਜੱਗੀ ਹੋਣਾ ਲਈ ਨਿਊਜ਼ੀਲੈਂਡ ਖੇਡਿਆ। ਪਰ ਆਹ ਨੌਜਵਾਨ ਦਾ ਸ਼ੇਰਵਾ ਪਿੰਡ। ਆਹ ਪਈ ਹੋਈ ਰੇਡ, ਸਾਹੋ ਵਾਲਾ ਕਹਿੰਦੇ ਸੱਚ ਬੋਲਿਆ, ਇਹ ਸੱਚ ਬੋਲਣਾ ਚਾਹੀਦਾ ਪੂਰਾ ਤੋਲਣਾ, ਹੀਰਾ ਘੱਟੇ 'ਚ ਨਹੀਂ ਚਾਹੀਦਾ ਮਧੋਲਣਾ, ਸਾਥ ਛੱਡ ਜਾਣਾ ਤੇਰੀਆਂ ਵਿਚੋਲਣਾ, ਮਾੜੇ ਮਨ ਦੀ ਮਹਾਰ ਨੇਕੀ ਵੱਲ ਮੋੜ ਦੇ, ਗੱਲ ਯਾਦ ਰਹਿ ਜੂ ਸੱਜਣਾ ਗਮਾਨ ਛੋੜ ਦੇ। ਆਹ ਪਈ ਹੋਈ ਰੇਡ, ਆਹ ਗੁਲਜ਼ਾਰੀ ਦੀ ਰੇਡ, ਇਹ ਮਾੜੀ ਮੁਸਤਫਾ ਦਾ ਲੱਖਾ ਯਤਨ ਕਰਦਾ ਹੋਇਆ ਕਿ ਸੋਹਣੇ ਲੱਗਦੇ ਗੁੰਦੇ ਹੋਏ ਸਰੀਰ ਜਵਾਨਾਂ ਦੇ, ਇਧਰੋਂ ਵੀ ਇਹ ਲੰਘੋ।
ਚਰਚੇ ਹੁਣ ਤੂਫਾਨਾਂ ਦੇ, ਅੱਜ ਚਰਚੇ ਹੋਣੇ ਆ ਤੂਫਾਨਾਂ ਦੇ। ਪਰਮ ਕਾਲੋ ਕੇ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ। ਇੰਦਰਪਾਲ ਭਰਾ ਦਾ ਧੰਨਵਾਦ ਕਰਦੇ ਆ। ਅੰਮ੍ਰਿਤਪਾਲ ਕਹਿੰਦੇ ਉਧਰ ਅੰਬਾ ਬੱਲਾਂ ਵਾਲਾ ਵੀਰ ਆ ਸਾਡਾ ਸਤਿਕਾਰ ਦੇ ਯੋਗ ਸਰਦਾਰ ਬਲਵਿੰਦਰ ਸਿੰਘ ਜੀ ਚੱਠਾ, ਵਿਸ਼ੇਸ਼ ਤੌਰ ਤੇ ਸਤਿਕਾਰਯੋਗ ਸ਼ਖਸੀਅਤ ਪੁੱਜੀ ਹੋਈ ਹੈ, ਧੰਨਵਾਦ ਕਰਦੇ ਆ। ਆ ਚੱਕ ਸਾਬੂ ਪਿੰਡ ਵਾਲਾ ਮੇਰੇ ਮਿੱਤਰੋ ਸੋਹਣ, ਆਹ ਸੋਹਣਾ ਜੱਫਾ ਲਾ ਰਿਹਾ ਹੈ ਕਬੱਡੀ ਦੇ ਮੈਦਾਨ ਦੇ ਅੰਦਰ ਉਹਨੇ ਚਮਿਆਰੇ ਦਾ। ਉਧਰ ਧੰਨਵਾਦ ਕਰਦੇ ਨਰਵੈਰ ਘੋਨੀ ਦਾ। ਆ ਚੋਬਰ ਦੀ ਦੁਨੀਆ ਦੀਵਾਨੀ ਹੈ, ਆ ਚੋਬਰ ਦੀ ਦੁਨੀਆ ਫੈਨ ਹੈ। ਇਹ ਕਬੱਡੀ ਦਾ ਅਣਥੱਕ ਯੋਧਾ ਅਮਰੀਕਾ ਤੋਂ ਪੁੱਜਿਆ ਹੋਇਆ ਹੈ ਮੇਜਰ ਲੀਗ ਫੈਡਰੇਸ਼ਨ ਦਾ ਪੂਰਾ ਸੀਜ਼ਨ ਖੇਡਣ ਦੇ ਲਈ। ਤੇ ਕੱਲ ਵੀ ਕਹਿੰਦੇ ਮੁੰਡੇ ਨੇ ਸਿਰੇ ਦੀਆਂ ਰੇਡਾਂ ਪਾਈਆਂ ਤੇ ਅੱਜ ਪਹਿਲਾ ਕੱਪ, ਤੇ ਮੈਨੂੰ ਲੱਗਦਾ ਵੀ ਵੱਖਰਾ ਸਵਾਦ ਹੋਊਗਾ।
ਜਾਂਦੇ ਮੈਚ ਦੀ ਕਹਿੰਦੇ
ਫੇਰ ਕਬੱਡੀ ਪੈ ਰਹੀ ਹੈ। ਗੁਰੂ ਸਰੀਆ ਚੋਬਰ ਸਾਹਮਣੇ ਕਬੱਡੀ ਪਾ ਰਿਹਾ, ਸਾਹੋ ਵਾਲਾ ਤਿਆਰ ਹੈ, ਨਾਲ ਕਹਿੰਦੇ ਗੱਭਰੂ। ਇਧਰਲੇ ਬੰਨੇ ਕੌਣ ਕੌਣ ਕੌਣ? ਉਹੀ ਜਾਫੀ ਜਿਵੇਂ ਰੁੜਕੀ ਵਾਲਾ ਪੁੱਠੀ ਪਾਉਂਦਾ, ਕੋਈ ਚੱਕ ਸਾਬੂ ਵਾਲਾ ਵੀ ਕਹਿੰਦੇ ਪੁੱਠੀ ਪਾ ਕੇ ਬਹਿ ਬਹਿ ਕਰਵਾ ਦਿੰਦਾ। ਮੇਰੇ ਮਿੱਤਰੋ ਲੱਗਦਾ ਜ਼ੋਰ ਵੱਜਦੇ ਪੱਪ। ਆਹ ਪੱਟ ਵੇਖ ਕੇ ਮਾਂ ਨੂੰ ਪੁੱਤ ਕਹਿੰਦਾ ਕਿ ਮਾਂ ਮੈਨੂੰ ਲੋਕੀ ਭਲਵਾਨ ਕਹਿੰਦੇ, ਪਤਾ ਵਿੱਚ ਮੈਦਾਨ ਦੇ ਲੱਗਦਾ ਏ ਜਦੋਂ ਜੱਫੇ ਬਗਾਨਿਆਂ
ਨਾਲ ਪੈਂਦੇ। ਕਹਿੰਦੇ ਵਾਕਈ ਸਹੀ ਗੱਲ ਕੀਤੀ ਆ ਬੂਟੇ ਨੇ ਵੀ ਜਦੋਂ ਬਗਾਨਿਆਂ ਨਾਲ ਵਾਹ ਪੈਂਦਾ ਉਦੋਂ।
ਪਤਾ ਲੱਗਦਾ ਹੈ ਵੀ ਕਿਹਦੀ ਕਿੰਨੀ ਕੁ ਭਜਦੀ ਹੈ, ਪਰ ਇਹ ਤੇ ਸਾਰੇ ਹੀ ਤਕੜੇ ਹੁੰਦੇ ਆ। ਆਹ ਸਾਹਮਣੇ ਬੂਰੀਆ ਸੀਸਰ ਵਾਲਾ ਆਉਂਦਾ ਹੋਇਆ ਰੇਡ, ਹਰਮਨ ਘੋਲੀਆ ਕੋਸ਼ਿਸ਼ ਕਰਦਾ ਹੋਇਆ ਅਗਲੀ ਰੇਡ ਪਾਉਣ ਦੇ ਲਈ। ਕਹਿੰਦੇ ਅਰਸ਼ ਨੌਜਵਾਨ ਲੋਹਗੜੀ ਹੈ। ਇਹ ਨੌਜਵਾਨ ਕਹਿੰਦੇ ਕੱਲ੍ਹ ਦੇ ਧਰਮਕੋਟ ਦੇ ਮੇਲੇ ਦਾ ਬੈਸਟ ਬਣਿਆ ਵਾਲੇ ਸਾਹਿਬ ਦੇ ਗੁਰਪ੍ਰੀਤ ਦੇ ਨਾਲ ਸਾਂਝੇ ਤੌਰ ਤੇ
ਸਾਂਝੇ ਤੌਰ ਤੇ। ਸਾਹੋ ਕਹਿ ਰਿਹਾ, ਲੱਗ ਇੱਕ ਵਾਰੀ ਮਾਹੌਲ ਗਰਮ ਕਰੀਏ, ਲੱਗ ਇੱਕ ਵਾਰੀ ਮਾਹੌਲ ਗਰਮ ਕਰੀਏ। ਅਰਸ਼ ਵੜਦੇ ਵਾਟਾਂ, ਵੜਦੇ ਵਾਟਾਂ, ਆਹ ਬੱਲੇ ਬੱਲੇ, ਆਹ ਬੱਲੇ ਬੱਲੇ। ਆ ਜਦੋਂ ਬਰਾਬਰ ਦੇ ਭਿੜਦੇ ਆ ਗੁਰਜੀਤ, ਸਵਾਦ ਆਉਂਦਾ। ਜਸਵਿੰਦਰ ਬਰਾੜ ਦੇ ਕਹਿਣ ਨੂੰ ਕਿ ਮਾੜੇ ਨੂੰ ਦਬਕਾਉਣਾ ਕਾਹਦਾ, ਜਿਹੜਾ ਪਹਿਲਾਂ ਹੀ ਅੱਗੋਂ ਘਾਬਰਦਾ ਆਉਂਦਾ ਫਿਰ ਸਵਾਦ ਜਦੋਂ ਟੱਕਰੇ ਅੱਗੋਂ ਕੋਈ ਪੁੱਤ ਬਰਾਬਰ ਦਾ, ਜਦੋਂ ਬਰਾਬਰ ਦੇ ਟੱਕਰਦੇ ਆ ਫੇਰ ਸਵਾਦ ਆਉਂਦਾ। ਇਧਰ ਪੈਂਦੀ ਰੇਡ ਹੈ, ਲੈ ਵੀ ਰੋਡਿਆਂ ਦਾ ਯਾਰਾ, ਆਹ ਮਾਲਾ ਗੋਬਿੰਦਪੁਰੀਆ।
ਮਾਲਾ ਗੋਬਿੰਦਪੁਰੀਆ ਦੇ ਦੂਸਰੇ ਪਾਸੇ ਮਾੜੀ ਵਾਲਾ ਲੱਖਾ। ਆ ਦੋ ਖਿਡਾਰੀਆਂ ਦੇ ਦਰਮਿਆਨ ਟੱਕਰ ਸਿਰੇ ਦੀ ਡਰੋਲੀ ਭਾਈ ਦਾ। ਕਹਿੰਦੇ ਵੱਡਾ ਕਬੱਡੀ ਕੱਪ ਹੈ, ਝੰਡੇ ਝੂਲਦੇ ਐ, ਖਾਲਸਾਈ ਨਿਸ਼ਾਨ ਸਾਹਿਬ ਝੂਲਦੇ ਐ, ਉਧਰ ਕਹਿੰਦੇ ਚੜੋਲ ਦੇ ਉੱਪਰ ਦੁਨੀਆ ਆਨੰਦ ਮਾਣਦੀ ਐ। ਡਰੋਲੀ ਦੇ ਮੇਲੇ ਦੀਆਂ ਤੇ ਯਾਰ ਗੱਲਾਂ ਹੀ ਵੱਖਰੀਆਂ ਹੁੰਦੀਆਂ। ਇਸ ਇਲਾਕੇ ਨੂੰ ਚਾਅ ਚੜਿਆ ਹੁੰਦਾ ਵੀ ਆ ਡਰੋਲੀ ਦਾ ਮਾਘੀ ਦਾ ਮੇਲਾ ਆ ਗਿਆ, ਕੰਮ ਧੰਦੇ ਛੱਡ ਕੇ ਲੋਕ ਪੁੱਜਦੇ ਆ। ਆਹ ਸਾਹਮਣੇ ਸ਼ੰਟੀ ਨੇ ਕਬੱਡੀ ਪਾਈ ਹੈ। ਅਗਲੇ ਮੈਚ ਲਈ N R I kabaddi club Nakodar ਤੇ ਗੁਰਦਾਸਪੁਰ ਲਾਇਨਜ਼ ਦੋਨੇ ਟੀਮਾਂ ਤਿਆਰੀ ਕਰਕੇ ਜਲਦੀ ਖੇਡ ਮੈਦਾਨ ਦੇ ਲਾਗੇ ਆ ਜਾਣ। ਅਗਲੇ ਮੈਚ ਦੀਆਂ ਟੀਮਾਂ ਨੂੰ ਸਾਡੀ ਬੇਨਤੀ ਹੈ ਵੀ ਟੀਮਾਂ ਜਲਦੀ ਦੇ ਨਾਲ ਲਾਗੇ ਆ ਜਾਣ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਫਿਰ ਨੌਜਵਾਨ ਦੇਸੀ ਫਰਮਾਣੇ ਵਾਲਾ ਹੈ। ਚਾਰ ਨੇ ਚਾਰੇ ਤਿਆਰ ਬਰ ਤਿਆਰ, ਆਈਡੀਆ ਹੋਈਆਂ ਪੱਟਾਂ ਦੇ ਥਾਪੀਆਂ, ਚਾਰਾਂ ਦੇ ਵਿੱਚੋਂ ਕੌਣ ਆ? ਨੌਜਵਾਨ ਨੂੰ ਇੰਦਰ ਆਖਦੇ ਆ, ਇਹਦਾ ਤਲਵੰਡੀ ਰਾਏ ਪਿੰਡ ਹੈ। ਇਹਦਾ ਨੌਜਵਾਨ ਟੁੱਟ ਕੇ ਮੂਹਰੇ ਹੋ ਗਿਆ। ਆ ਟੱਕਰ ਕਹਿੰਦੇ ਸਿਰੇ ਦੀ। ਆਓ ਸਾਹਮਣੇ ਦੇਸੀ ਫਰਮਾਣੇ ਵਾਲਾ, ਕਹਿੰਦੇ ਉੱਡ ਜੂ ਉੱਡ ਜੂ ਕਰਦਾ ਕਿ ਬਾਜ ਵਾਂਗੂ ਉੱਡ ਜਾਈਦਾ, ਚਿੱਤ ਕਰਕੇ ਵੱਡੇ ਖੱਬੀ ਖਾਨ ਕੌਡੀ ਜਦੋਂ ਯਾਰ ਪਾਉਂਦੇ ਆ ਫਿਰ ਤਾੜੀਆਂ ਨਾਲ ਗੂੰਜਦਾ ਮੈਦਾਨ। ਆਹ ਨੌਜਵਾਨ ਦਾ ਜ਼ਿਲ੍ਹਾ ਬਠਿੰਡਾ ਹੈ, ਸੇਲ ਬੜਾ ਪਿੰਡ ਹੈ। ਗੋਗੀ ਨੇ ਕਬੱਡੀ ਪਾਈ ਆ, ਲੈ ਵੀ ਸੋਹਣਿਆ ਵੀਰਾ ਚੱਕ ਦਾ ਮਾਈਕ।
ਲਓ ਕਹਿੰਦੇ ਗੋਗੀ ਕਬੱਡੀ ਪਾ ਰਿਹਾ ਤੇ ਚੱਕਾਂ ਵਾਲਾ ਦੀਸ਼ਾ ਮੇਰੇ ਮਿੱਤਰੋ ਕੋਸ਼ਿਸ਼ ਕਰਦਾ ਖੇਡ ਮੈਦਾਨ ਦੇ ਵਿੱਚ। ਸੁੱਖੀ ਬੈਂਸ ਉਹਨਾਂ ਦੀ ਟੀਮ ਖੇਡ ਰਹੀ ਹੈ। ਉਧਰ ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ ਲੱਭੀ ਨੰਗਲ ਕੈਨੇਡਾ, ਗੁਰਜੀਤ ਮੰਗਟ ਕੁੱਬੇ, ਰਾਜੂ ਨੰਗਲ ਯੂ ਐਸ ਏ ਤੇ ਨਾਲ ਸਾਡਾ ਜੰਟਾ ਨੰਗਲ ਯੂ ਐਸ ਏ, ਨਾਲ ਬੇਟੇ ਸੋਹੀ ਦਾ ਵਿਸ਼ੇਸ਼ ਤੌਰ ਤੇ ਵੱਡਾ ਰੋਲ ਉਧਰ ਮਾਲਵਾ ਦੀ ਖੇਡ ਕਲੱਬ ਲਈ ਹੈ। ਤੇ ਇਹਦਾ ਚੱਕ ਸਿਕੰਦਰ ਪਿੰਡ ਆ, ਮਾਝੇ ਦੀ ਧਰਤੀ ਤੋਂ ਆਇਆ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਹਰਮਨ ਘੋਲੀਆ, ਦੂਸਰੇ ਪਾਸੇ ਕਹਿੰਦੇ ਗੁਲਜ਼ਾਰੀ ਹੈ ਚੱਕ ਸਿਕੰਦਰ ਵਾਲਾ। ਕਾਕੇ ਕਲੇਰ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਸਾਡਾ ਵੱਡਾ ਭਰਾ ਉਧਰ ਸੁੱਖ ਘਾਲੀ ਨੂੰ ਵੀ ਵਿਸ਼ੇਸ਼ ਤੌਰ ਤੇ ਕੁਝ ਉਹਨਾਂ ਦਾ ਵੀ ਵੱਡਾ ਸਤਿਕਾਰ ਹੈ। ਗੁਰੂ ਸਰੀਏ ਦੀ ਰੇਡ ਪੈ ਰਹੀ ਹੈ, ਫੱਕਰ ਝੰਡੇ ਵਾਲਾ ਤਿਆਰ ਹੈ। ਉਧਰ ਬੁੱਕਣ ਵਾਲੀ ਆ ਅਰਸ਼ ਮੇਰੇ ਮਿੱਤਰੋ ਤੇ ਨਾਲ ਕਹਿੰਦੇ ਸਾਹੋ ਕੇ ਪਿੰਡ ਵਾਲਾ ਆਹ ਬੁੱਕਣ ਵਾਲੀ ਆ ਮੇਰੇ ਮਿੱਤਰੋ ਕਰਦਾ ਕੋਸ਼ਿਸ਼। ਇੱਕ ਬੰਨੇ ਫਰੀਦਕੋਟ ਮੋਗਾ, ਆਹ ਟੱਕਰ ਸਿਰੇ ਦੀ ਹੈ, ਲੱਗਦਾ ਜ਼ੋਰ ਤੇ ਨੰਬਰ ਸਾਹਮਣੇ ਧਾਵੀ ਦਾ।
ਅਗਲੀ ਰੇਡ ਕਹਿੰਦੇ ਸੁਲਤਾਨ ਆ ਗਿਆ ਕਿ ਬਾਪ ਤਕੜਾ ਖੇਡਿਆ ਪੁੱਤ ਦੀ ਚੜਤ ਬਈ, ਪਾਉਂਦਾ ਏ ਰੇਡ ਨਾਲ ਪੂਰੀ ਏ ਮਣਕ ਬਈ। ਦੁਨੀਆ ਤੇ ਸ਼ਾਹ ਪੁੱਤਰ ਪ੍ਰੀਤਮ ਭਲਵਾਨ ਦਾ, ਬੱਚੇ ਬੱਚੇ ਦੀ ਜ਼ਬਾਨ ਉੱਤੇ ਨਾਮ ਸੁਲਤਾਨ ਦਾ, ਬੱਚੇ ਬੱਚੇ ਦੀ ਜ਼ਬਾਨ ਉੱਤੇ ਨਾਮ ਸੁਲਤਾਨ ਦਾ। ਵੱਡੇ ਵੱਡੇ ਖਿਡਾਰੀ ਆਪਣੀ ਇੰਟਰਵਿਊ ਦੇ ਵਿੱਚ ਆਉਂਦੇ ਆ ਵੀ ਯਾਰ ਰੇਡਾਂ ਦੇ ਸੁਲਤਾਨ ਪਾਉਂਦਾ, ਪਹਿਲਾਂ ਹੀ ਢੇਰੀਆਂ ਤੇ ਖੜਾ ਹੁੰਦਾ, ਪਹਿਲਾਂ ਢੇਰੀਆਂ ਤੇ ਖੜਾ ਹੁੰਦਾ, ਨਾ ਇਹ ਅੱਕਦਾ, ਨਾ ਇਹ ਥੱਕਦਾ, ਨਾ ਇਹ ਰੁਕਦਾ, ਨਾ ਇਹ ਝੁਕਦਾ। ਲੰਮੇ ਸਮੇਂ ਤੋਂ ਇਹਨਾਂ ਮੈਦਾਨਾਂ ਦੇ ਵਿੱਚ ਗੁੱਡੀ ਕਹਿੰਦੇ ਅੰਬਰਾਂ ਤੇ ਚੜੀ ਹੋਈ ਹੈ। ਪਰ ਅਰਸ਼ ਦੀ ਰੇਡ ਰਵੀ ਸਾਹੋਕੇ ਵਾਲਾ ਹੈ। ਆਹ ਬਾਬੂ ਰਾਜਬਲੀ ਦਾ ਪੇਂਡੂ ਦੇ ਦੂਸਰੇ ਪਾਸੇ ਧਰਮਕੋਟ ਦੇ ਲਾਗਲਾ ਪਿੰਡ ਲੋਹਗੜੀਆ ਮੁੰਡਾ ਕਹਿੰਦੇ ਉੱਡੀ ਉੱਡੀ ਕਰਦਾ ਹੈ। ਅਗਲਾ ਨੰਬਰ ਇਸ ਨੌਜਵਾਨ ਨੇ ਆਪਣੀ ਟੀਮ ਲਈ ਜੋੜਿਆ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਹੈ, ਗੁਰਦਾਸਪੁਰ ਲਾਇਨਜ਼ ਤੇ N R I Fateh kabaddi club Nakodar ਦੇ ਖਿਡਾਰੀ ਲਾਗੇ ਆ ਜਾਣ। ਪੂਰੀਏ ਨੇ ਕਬੱਡੀ ਪਾਈ ਆ ਨਾ ਵੀ ਵੀਰਾ ਕਰੀ ਗੱਲ।
ਲਓ ਪੂਰੀਆ ਕਹਿੰਦੇ ਸੀਸਰ ਵਾਲਾ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਉਧਰ ਕਹਿੰਦੇ ਅਰਸ਼ ਲੋਹਾਰੇ ਵਾਲਾ ਤਿਆਰ ਹੈ, ਆਮਨਾ ਲੋਹਾਰੇ ਵਾਲਾ ਇੰਗਲੈਂਡ ਵੀ ਤਗੜਾ ਖੇਡਿਆ। ਗੱਲ ਬਲਜਿੰਦਰ ਭਿੰਡਰ ਦੀ ਹੈ ਔਰ ਸਾਡਾ ਭਰਾ ਕਹਿੰਦੇ ਜੱਗਾ ਖੋਸੇ ਪਾਉਣ ਵਾਲਾ ਤੇ ਤਾਰੀ ਵਾਲਾ। ਗੱਲ ਲੰਡਨ ਤੋਂ ਕਰਦੇ ਆ, ਗੱਲ ਇੰਗਲੈਂਡ ਤੋਂ ਕਰਦੇ ਆ। ਇਧਰ ਘਰਾਚੋ ਵਾਲੇ ਦੀ ਕਬੱਡੀ ਪੈ ਰਹੀ ਹੈ, ਭਲਵਾਨਾਂ ਦਾ ਪਿੰਡ ਹੈ, ਖਿਡਾਰੀਆਂ ਦੀ ਧਰਤੀ ਹੈ। ਇਧਰ ਡਰੋਲੀ ਭਾਈ ਦੇ ਵਿੱਚ ਲੱਗੀ ਹੈ ਰੌਣਕਾਂ। ਮੁੰਡਾ ਕਹਿੰਦੇ ਗੁੱਪੜ ਵਾਲੀ ਆ ਕੋਸ਼ਿਸ਼ ਕਰਦਾ, ਮਾਲਾ ਗੋਬਿੰਦਪੁਰੀ ਹੈ। ਹਲੇ ਸ਼ੁਰੂਆਤ ਹੈ, ਇਸ ਤੋਂ ਬਾਅਦ ਕਹਿੰਦੇ ਦੂਜਾ ਮੈਚ ਉਹ ਵੀ ਸਿਰੇ ਦਾ ਖੇਡਿਆ ਜਾਣਾ ਹੈ, ਜਿਹਦੇ ਵਿੱਚ ਦੀਪ ਮੁਰਜੀ ਵਾਲੇ ਨੇ ਆਉਣਾ ਹੈ, ਜਿਹਦੇ ਵਿੱਚ ਗੁਰਵਿੰਦਰ ਘਾਂਗੇ ਨੇ ਆਉਣਾ ਹੈ। ਵੱਡੇ ਵੱਡੇ ਮੱਲ ਅਗਲੀਆਂ ਟੀਮਾਂ ਦੇ ਵਿੱਚ ਵੀ ਆਉਣ ਵਾਲੇ ਆ ਮੇਰੇ ਮਿੱਤਰੋ। ਦੂਜਾ ਮੈਚ ਵੀ ਸਿਰੇ ਦਾ ਖੇਡਿਆ ਜਾਵੇਗਾ। ਸੁੱਖੇ ਕੰਡਿਆਲ ਦਾ ਵੱਡੇ ਭਰਾ ਦਾ, ਦਿਲਬਾਗ ਬਰਾੜ ਕੱਜਣ ਵਾਲੇ ਦਾ। ਉਧਰ ਤਾਰਾ ਕਿਸ਼ਨਪੁਰੀਆ ਵੀ ਆਇਆ ਸਾਡਾ ਭਰਾ, ਚੂੜ ਚੱਕਿਆ ਸੁਰਿੰਦਰ ਕੰਗ ਤੇ ਨਾਲ ਬੇਅੰਤ ਬਘੇਲਾ, ਸਾਰੇ ਭਰਾ ਨੇ ਸਾਡੇ। ਇਧਰ ਗੋਗੀ ਆ ਗਿਆ ਸੁਖਰਾਜ, ਕਰ ਗੱਲ ਸੋਹਣਿਆ।
ਲਓ ਕਹਿੰਦੇ ਸ਼ੇਰ ਬੜਾ ਪਿੰਡ ਦਾ ਗੋਗੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਜਿਹੜੇ ਬਠਿੰਡੇ ਦਾ ਨੌਜਵਾਨ ਇਧਰ ਕਹਿੰਦੇ ਸ਼ਾਹਕੋਟੀ ਇਹ ਤਿਆਰੀ ਦੇ ਵਿੱਚ ਹੈ। ਅਰਸ਼ ਬੁੱਕਰ ਵਾਲੀ ਇੱਕ ਪਾਸੇ ਲੱਗਾ ਹੋਇਆ, ਇਹਨਾਂ ਪਿੰਡਾਂ ਦਾ ਮੁੰਡਾ ਆਹ ਨੌਜਵਾਨ ਦਾ ਕਹਿੰਦੇ ਸਰਦੂਲਗੜ੍ਹ ਦੇ ਲਾਗੇ ਝੰਡਾ ਕਲਾਂ ਪਿੰਡ ਹੈ। ਪਰ ਮਨੀ ਧੂੜ ਨੇ ਫੈਸਲਾ ਕੀਤਾ ਵੀ ਟੱਚ ਡਬਲ ਹੋਇਆ। ਇੰਦਰਜੀਤ ਤੁੰਨਾ ਚਮਿਆਰੇ ਵਾਲਾ ਸਾਡੀ ਖੇਡ ਕਬੱਡੀ ਦਾ ਟੌਪ ਦਾ ਸਟਾਰ ਹੋਇਆ ਤੇ ਫੈਡਰੇਸ਼ਨ ਦੇ ਵਿੱਚ ਵੱਡੀਆਂ ਜ਼ਿੰਮੇਵਾਰੀਆਂ ਅਦਾ ਕਰਦਾ ਹੈ। ਨਾਲ ਸਾਡਾ ਵੀਰ ਲਾਲਾ ਤੁੰਗ ਵਾਲੀ ਹੈ, ਉਹ ਵੀ ਟੌਪ ਦਾ ਮੱਲ ਹੋਇਆ। ਤੇ ਰਾਣੀ ਵਾਲੀ ਇੱਕ ਘੋਨੀ ਨੂੰ ਕਹਿੰਦੇ ਦੁਨੀਆ ਨੇ ਜਾਦੂਗਰ ਆਖਿਆ, ਉਸ ਵੀਰ ਦੀਆਂ ਵੀ ਵੱਡੀਆਂ ਜ਼ਿੰਮੇਵਾਰੀਆਂ। ਆਰਬ ਦੇ ਬਿੱਲੇ ਹੋਣਾ ਦਾ, ਡੰਗਿਆਂ ਦੀ ਗੁਰਜੀਤ ਹੋਣਾ ਦਾ, ਮਨੀ ਧੂੜ ਹੋਣਾ ਦਾ ਤੇ ਸੱਤ ਝਰੇੜੀ ਨੇ ਵੀ ਬੱਲੇ ਬੱਲੇ ਕਰਾਈ ਹੈ। ਸਾਰੇ ਵੀਰਾਂ ਦਾ ਧੰਨਵਾਦ। ਆਓ ਸਾਹਮਣੇ ਕਹਿੰਦੇ ਅਰਸ਼ ਕੋਸ਼ਿਸ਼ ਕਰਦਾ ਹੋਇਆ ਬੱਕਰ ਬਾਬਾ ਦਾਮੂ ਸ਼ਾਹ ਜੀਆਂ ਦੀ ਧਰਤੀ, ਲੋਹਾਰੇ ਵਾਲਾ ਮੁੰਡਾ, ਪਰ ਦੇਸੀ ਫਰਮਾਨੀ ਨੇ
ਲਾਜ ਵੀ ਜਾਓ ਬਿੱਟੂ ਗਰਾਊਂਡ।
ਲਓ ਕਹਿੰਦੇ ਗੋਰੀਏ ਨੇ ਕਬੱਡੀ ਪਾ ਦਿੱਤੀ ਹੈ। ਅੱਧੇ ਸਮੇਂ ਦੀ ਖੇਡ ਸਮਾਪਤ ਹੈ ਤੇ ਦੂਸਰਾ ਹਾਫ ਸ਼ੁਰੂ ਹੋ ਗਿਆ। ਪੂਰੀਆ ਸੀਸਰ ਵਾਲਾ ਇੱਧਰ ਸਾਹਮਣੇ ਕੌਣ ਇਹ ਫਤਿਹ ਜਦ ਪੱਟ ਘੋੜੀਆਂ ਕਹਿੰਦੇ ਫਿਰ ਛੱਡਦਾ ਨਹੀਂ। ਭਾਈ ਹਰਮਨ ਦਾ ਜੱਫਾ ਵਧੀਆ ਲੱਗਾ, ਹਰਮਨ ਨੇ ਵੀ ਤਾੜੀਆਂ ਮਾਰੇ ਜ਼ੋਰਦਾਰ। ਘੋਲੀਆ ਹਰਮਨ ਆਹ ਨੌਜਵਾਨ ਲਾ ਤਕੜਾ ਜੱਫਾ ਬੱਲੇ ਬੱਲੇ ਕਰਵਾ ਗਿਆ।
ਉਧਰ ਹੌਲੀ ਹੌਲੀ ਕਹਿੰਦੇ ਮੈਚ ਗੁਰਜੀਤ ਬਰੋਬਰੀ ਤੇ ਇੱਕ ਅੱਧਾ ਜੱਫਾ ਲੱਗ ਗਿਆ ਤੇ ਲੱਗਦਾ ਕਹਿੰਦੇ ਮੈਚ ਐਨ ਫਸ ਜਾਣਾ ਮੇਰੇ ਮਿੱਤਰੋ। ਆਹ ਪੈਂਦੀ ਹੋਈ ਰੇਡ ਘਰਾਚੋ ਵਾਲਾ ਚੋਬਰ ਕਬੱਡੀ ਪਾ ਰਿਹਾ, ਉਧਰ ਫੂਲਾ ਤਿਆਰ ਹੈ, ਚੱਕਾਂ ਵਾਲਾ ਤਿਆਰ ਹੈ, ਨਾਲ ਕਹਿੰਦੇ ਮਾੜੀ ਵਾਲੇ ਲੱਖੇ ਦੇ ਉਧਰਲੀ ਸਾਈਡ ਚਰਚੇ ਹੋ ਰਹੇ ਆ। ਉਧਰ ਫੱਕਰ ਝੰਡੇ ਵਾਲਾ, ਉਧਰ ਫੱਕਰ ਝੰਡੇ ਵਾਲਾ। ਸਵਾਦ ਮੇਰੇ ਮਿੱਤਰੋ ਨਹੀਂ ਉਹ ਰੀਸਾਂ ਆ ਵੀ ਗਰੀਬੀ ਦੀ ਹਿੱਕ ਚੀਰ ਕੇ ਉੱਠਿਆ ਮੇਰੇ ਮਿੱਤਰੋ, ਆਉਣ ਵਾਲੇ ਸਮੇਂ 'ਚ ਖੁੱਤੀ ਪਾਊਗਾ। ਮਾੜਾ ਹੋਵੇ ਟਾਈਮ ਤਾਂ ਮਿਰਜ਼ੇ ਮਾਰੇ ਜਾਂਦੇ ਆ ਤੇ ਜਦਬਾਜੀ ਛੱਡੇ ਤਖਤ ਹਜ਼ਾਰੇ ਜਾਂਦੇ ਆ। ਬਾਹਲੇ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਆ, ਤੇ ਤੜਕਾ ਤੜਕਾ ਕਰਕੇ ਗੁੱਡੀ
ਚੜ੍ਹਦੀ ਹੁੰਦੀ ਹੈ, ਤੜਕਾ ਤੜਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। ਤਾਂ ਮਾਲਾ ਗੋਬਿੰਦਪੁਰੇ ਵਾਲਾ ਡਬਲ ਟੱਚ ਦਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਅਗਲੀ ਮੈਚ ਦੀਆਂ ਟੀਮਾਂ ਨੂੰ ਬੇਨਤੀ ਹੈ, ਐਨਆਰਆਈ ਟ੍ਰਾਂਟੋ ਪੰਜਾਬੀ ਕਬੱਡੀ ਕਲੱਬ ਨਕੋਦਰ ਤੇ ਦੂਸਰੇ ਪਾਸੇ ਕਹਿੰਦੇ ਗੁਰਦਾਸਪੁਰ ਲਾਇਨ ਦੀ ਟੀਮ ਦੇ ਖਿਡਾਰੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਮਾਂ ਬਹੁਤ ਹੋ ਗਿਆ, ਟੀਮਾਂ ਜਲਦੀ ਲਾ ਕੇ ਆ ਜਾਣ। ਅਰਸ਼ ਲੋਹਗੜ੍ਹ ਨੇ ਕਬੱਡੀ ਪਾਈ ਹੈ, ਗੁੰਦਿਆ ਹੋਇਆ ਜੁੱਸਾ ਤੇ ਅ ਟੱਕਰ ਸਿਰੇ ਦੀ ਹਰ ਜੋ ਪਾਸੇ ਬਚਿਆ ਹੋਇਆ ਨਜ਼ਾਰਾ। ਇਹ ਆ ਕਹਿੰਦੇ ਅਰਸ਼ ਬੁੱਕਣ ਵਾਲੀ ਹੈ ਕਿ ਫੈਸਲਾ ਹੋ ਗਿਆ ਵੀ ਨੰਬਰ ਜਿਹੜਾ ਉਹ ਜਾਫੀਆਂ ਦਾ ਜਾਂ ਰੇਡਰ ਦਾ। ਅਫੀਸ਼ੀਅਲ ਨੇ ਫੈਸਲਾ ਕੀਤਾ ਵੀ ਨੰਬਰ ਨੰਬਰ ਰੇਡਰ ਦਾ ਜੀ, ਨੰਬਰ ਰੇਡਰ ਦਾ। ਇੰਦਰਪਾਲ ਬਾਜਵਾ ਕਹਿੰਦਾ ਉਹ ਪਿੱਛੋਂ ਚੱਲ ਕੇ ਆਇਆ ਵੀ ਨੰਬਰ ਵਾਕਈ ਉਸ ਟੀਮ ਦਾ। ਇਹ ਚੰਗੇ ਕੋਚ ਦੀ ਵੀ ਨਿਸ਼ਾਨੀ ਹੁੰਦੀ ਹੈ, ਇਹ ਸੀਨੀਅਰ ਖਿਡਾਰੀ ਦੀ ਵੀ ਨਿਸ਼ਾਨੀ ਹੁੰਦੀ ਹੈ। ਸਾਡਾ ਵੀਰ ਹੈ ਇੰਦਰਪਾਲ ਬਾਜਵਾ ਕਨਾਲ ਹੈ, ਸੰਦੀਪ ਨੰਗਲਬੀਆਂ ਦੇ ਨੇੜਲੇ ਸਾਥੀਆਂ ਦੇ ਵਿੱਚੋਂ ਇੱਕ ਹੈ ਤੇ ਵੀਰ ਦਾ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸਨਮਾਨ ਹੋਵੇਗਾ, ਉਹਦੇ ਲਈ ਅਸੀਂ ਮੁਬਾਰਕਬਾਦ ਵੀ ਦਿੰਦੇ ਹਾਂ। ਲਓ ਸਾਹਮਣੇ ਦੇਸੀ ਫਰਮਾਨੇ ਵਾਲਾ ਹੈ, ਅਸਮਾਨ ਦੇ ਵਿੱਚ ਡਰੋਨ ਉੱਡੇ ਫਿਰਦੇ ਆ, ਪੰਜਾਬ ਲਾਈਵ ਵਾਲਿਆਂ ਦੇ ਕਹਿੰਦੇ ਪਿੰਡ ਮੇਲਾ ਚੱਲਦਾ। ਸਾਡੇ ਵੀਰ ਗਗਨ ਹੋਣਾਂ ਦਾ, ਇੰਦਰਜੀਤ ਹੋਣਾਂ ਦਾ ਤੇ ਨਾਲ ਸਾਡੇ ਗੱਕੜ ਸਾਹਿਬ ਦਾ, ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ। ਆਹ ਪੈਂਦੀ ਹੋਈ ਰੇਡ ਅੱਜ ਦੀਆਂ ਪੱਟਾਂ ਦੇ ਥਾਪੀਆਂ, ਇਹ ਨੌਜਵਾਨ ਨੂੰ ਗੁਰਪ੍ਰੀਤ ਹਾਕਦੇ ਆ। ਆਹ ਬੜੇ ਸਾਹਿਬ ਦੀ ਧਰਤੀ ਦਾ ਆਹ ਮੁੰਡਾ ਵੀ ਅੱਜ ਕੱਲ ਕਹਿੰਦੇ ਛਾਇਆ ਹੋਇਆ ਹੈ, ਵੱਡੇ ਮੇਲਿਆਂ ਦੇ ਸਿਰੇ ਦੀਆਂ ਕਬੱਡੀਆਂ ਪਾਉਂਦਾ ਹੈ। ਆਹ ਕਹਿੰਦੇ ਨੌਜਵਾਨ ਤਕੜਾ ਨੰਬਰ ਜੋੜ ਗਿਆ। ਅਗਲੀ ਰੇਡ ਪਾਉਣ ਦੇ ਲਈ ਗੁਲਜ਼ਾਰੀ ਆ ਗਿਆ ਹੈ। ਬੀਬੀ ਦਾ ਕਰ ਦੇ ਗੱਲ।
ਲਓ ਗੁਲਜ਼ਾਰੀ ਕਹਿੰਦੇ ਚੱਕ ਸਿਕੰਦਰ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਅੱਜ ਮਾਝੇ ਦੇ ਵਿੱਚੋਂ ਵੀ ਕਹਿੰਦੇ ਗੱਡੀਆਂ ਭਰ ਭਰ ਕੇ ਡਰੋਲੀ ਭਾਈ ਪਿੰਡ ਦੇ ਵਿੱਚ ਆਈਆਂ ਖਿਡਾਰੀਆਂ ਦੀਆਂ ਮੇਰੇ ਮਿੱਤਰੋ। ਗੱਲ ਦੁਆਬੇ ਦੀ ਹੈ, ਗੱਲ ਪੁਆਧ ਦੀ ਹੈ, ਗੱਲ ਮਾਲਵੇ ਦੀ ਹੈ ਮੇਰੇ ਮਿੱਤਰੋ। ਇਹ ਹੰਦਿਆਂ ਦੇ ਵਿਚਕਾਰ ਲੱਗਾ ਜ਼ੋਰ ਤੇ ਨੰਬਰ ਇਹ ਗੁਲਜ਼ਾਰੀ ਹੈ ਮੇਰੇ ਮਿੱਤਰੋ। ਇਹ ਸੁਖਮਨ ਦੇ ਬੜਾ ਕਲੋਜ਼ ਰਿਹਾ ਮੇਰੇ ਮਿੱਤਰੋ। ਅਗਲੀ ਕਬੱਡੀ ਕੌਣ? ਉਧਰ ਸੁਲਤਾਨ ਵੀ ਢੇਰੀਆਂ ਤੇ ਖੜ ਗਿਆ ਭਰਾ ਸਾਡਾ, ਉਧਰ ਕਹਿੰਦੇ ਗੋਗੀ ਹੈ, ਸੇਲਬਰੇ ਦੀ ਧਰਤੀ ਹੈ। ਇਧਰ ਗਗਨਵੀਰ ਦਾ ਪੰਜਾਬ ਲਾਈਵ ਨੰਬਰ ਇੱਕ ਹੈਪੀ ਗੱਖੜ ਹੋਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਤੇ ਕਹਿੰਦੇ ਟੱਚ ਡਬਲ
ਤੇ ਨੰਬਰ ਕਹਿੰਦੇ ਰੇਡਰ ਨੂੰ ਦਿੱਤਾ ਗਿਆ ਹੈ। ਰਿੰਪਾ ਡਰੋਲੀ ਭਾਈ ਵਾਲਾ ਹੈ, ਮਾਲਵੇ ਦੀ ਖੇਡ ਕਲੱਬ ਲਈ ਕਹਿੰਦੇ ਵੱਡੇ ਸਹਿਯੋਗ ਹੈ। ਇਹ ਵੀ ਰਿੰਪਾ ਤੇਰਾ ਵੀ ਧੰਨਵਾਦ ਕਰਾਂਗੇ, ਇਸ ਨਗਰ ਲਈ ਸੋਹਣੀ ਕਬੱਡੀ ਖੇਡੀ ਹੈ। ਇਸ ਨਗਰ ਦੇ ਜਿੰਨੇ ਵੀ ਖਿਡਾਰੀ ਜਗਤਾਰ ਵਰਗੇ, ਬਿੱਲੀ ਵਰਗੇ, ਨਵੇਂ ਮੁੰਡੇ ਜੋਤ ਵਰਗੇ, ਨੀਨੇ ਵਰਗੇ, ਇੱਕ ਵੱਡਾ ਨੀਨਾ ਜਿਹੜਾ ਹੈ ਉਹ ਵੀ ਇਸ ਨਗਰ ਲਈ ਟੌਪ ਦਾ ਖੇਡਿਆ। ਸਾਰੇ ਭਰਾਵਾਂ ਦੇ ਲਈ ਸਤਿਕਾਰ ਹੈ, ਇਹਨਾਂ ਨੇ ਦੁਨੀਆ ਦੇ ਵਿੱਚ ਗੱਲਾਂ ਕਰਾਈਆਂ, ਡਰੋਲੀ ਭਾਈ ਨੇ ਕਬੱਡੀ ਖੇਡਿਆ ਤੇ ਜਿੰਨੇ ਪੁਰਾਣੇ ਖਿਡਾਰੀ ਹੋਏ ਆ ਉਹਨਾਂ ਦਾ ਪਹਿਲਾਂ ਮਾਨ ਸਨਮਾਨ ਵੀ ਕੀਤਾ ਗਿਆ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਅਗਲੀ ਰੇਡ ਕਹਿੰਦੇ ਚੂੜ ਚੱਕੀਆ ਸਾਹਿਬਜੀਤ ਸਿੰਘ ਮੋਟਾ ਤਿਆਰ ਬਰ ਤਿਆਰ।
ਮੋਟਾ ਚੂੜ ਚੱਕੀਆ ਕਬੱਡੀ ਪਾ ਰਿਹਾ। ਸੁਲਤਾਨ ਦਾ ਅੰਦਾਜ਼ ਹੀ ਵੱਖਰਾ ਮੇਰੇ ਮਿੱਤਰੋ। ਢੇਰੀਆਂ ਤੇ ਖੜਾ ਨੰਬਰ ਲੈ ਕੇ ਦੋ ਪਲ ਫਿਰ ਜਾਫੀਆਂ ਤੇ ਝਾਤ ਮਾਰੀ ਉਧਰਲੀ ਸਾਈਡ, ਫਿਰ ਆਪਣੇ ਜਾਫ ਜਾਫੀਆਂ ਵਾਲੀ ਝਾਤ ਵੱਜੀ ਹੈ। ਇਹ ਟੀਮ ਵਰਕ ਹੁੰਦਾ ਮੇਰੇ ਮਿੱਤਰੋ, ਆਹ ਪਿਆਰ ਹੁੰਦਾ।
ਆਹ ਖੇਡ ਦੀ ਕਹਿੰਦੇ ਵਿਉਂਤਬੰਦੀ ਹੁੰਦੀ ਹੈ। ਇਧਰ ਚੂੜ ਚੱਕੀਆ ਮੋਟਾ ਆਹ ਸਿਰੇ ਦਾ ਨੰਬਰ ਲੈ ਕੇ ਵਾਪਸ ਆ ਮੇਰੇ ਮਿੱਤਰੋ। ਇਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਮੁੰਡੇ ਤੋਂ ਵੱਡੀਆਂ ਆਸਾਂ ਨੇ, ਵੱਡੀਆਂ ਆਸਾਂ ਨੇ। ਆਹ ਮਾਲਾ ਗੋਬਿੰਦਪੁਰੀਆ ਮੁੰਡੇ ਦਾ ਭੰਗੜਾ, ਮੁੰਡੇ ਦੀ ਖੇਡ ਜੱਗ ਤੇ ਲਿਆਰੀ ਹੈ। ਆਹ ਦੇਖਾਂਗੇ ਕੌਣ ਮਾਲਵਾ ਦੀ ਖੇਡ ਕਲੱਬ ਦਾ ਜਾਫੀ ਲਾ ਕੇ ਜੱਫਾ ਬਹਿ ਬਹਿ ਕਰਵਾਊਗਾ। ਉਹ ਦੀਪਾ ਲੀਲਾ ਵਾਲਾ ਤਿਆਰ ਹੈ, ਤਲਵੰਡੀ ਰਾਏ ਦੀ ਧਰਤੀ ਹੈ, ਗੱਲ ਸਿਰੇ ਲੱਗੀ ਪਈ ਹੈ। ਆਹ ਨੰਬਰ ਦਾ ਕਹਿੰਦੇ ਧੰਨ ਧੰਨ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ, ਸੰਦੀਪ ਸੰਧੂ ਨੰਗਲਬੀਆਂ ਕਬੱਡੀ ਕਲੱਬ ਦੇ ਹਿੱਸੇ ਜੁੜਦਾ ਹੋਇਆ। ਲੈ ਵੀ ਸਗਰਾਜ, ਅਰਸ਼ ਆ ਗਿਆ।
ਅਰਸ਼ ਕਹਿੰਦੇ ਲੋਹਗੜ੍ਹ ਵਾਲਾ ਹੈ। ਉਧਰ ਸਾਡਾ ਵੀਰ ਹੈ ਗਿੰਦਾ ਡਰੋਲੀ ਤੇ ਗੱਗੂ ਡਰੋਲੀ, ਜੋ ਸਾਡੇ ਵੀਰ ਖਜ਼ਾਨਚੀ ਦੀਆਂ ਸੇਵਾਵਾਂ ਦੇ ਰਿਹਾ ਹੈ। ਗਿੰਦੇ ਤੇ ਗੱਗੂ ਵੀਰ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਆ ਪੈਂਦੀ ਹੋਈ ਰੇਡ ਜੱਕ ਸਾਬੂ ਵਾਲਾ ਹੈ। ਇਹਨੇ ਕਹਿੰਦੇ ਅਲਟੋ ਲਿੱਤੀ ਹੈ, ਆਹ ਮਾਰ ਮਾਰ ਪੁੱਠੀਆਂ ਕਹਿੰਦੇ ਕਮਾਲ ਕਰ ਦਿੰਦਾ। ਆਹ ਸਾਹਮਣੇ ਛੋਟਾ ਸੋਹਣ ਜੱਕ ਸਾਬੂ ਦੀ ਧਰਤੀ ਦਾ ਕਰ ਗਿਆ ਕਮਾਲ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਹੈ, ਐਨ ਆਰ I Toronto Punjabi Nakodar ਤੇ ਗੁਰਦਾਸਪੁਰ ਲਾਇਨਜ਼ ਮਾਈਕ ਸਟੇਜ ਦੇ ਵਾਲੇ।
ਉਧਰ ਧੰਨਵਾਦ ਕਰਦੇ ਆ ਸਾਡਾ ਭਰਾ ਸੇਵਕ ਖੋਸਾ ਜੀ।
ਹੈਲੋ, ਸਾਡੇ ਕੁਲਦੀਪ ਸਿੰਘ ਜੀ ਸੰਘਾ ਸਰਪੰਚ ਸਾਹਿਬ, ਉਹਨਾਂ ਦਾ ਸਨਮਾਨ ਕਲੱਬ ਵੱਲੋਂ ਕੀਤਾ ਜਾਣਾ ਜੀ। ਬੱਤੀ ਹਜ਼ਾਰ ਰੁਪਏ ਉਹਨਾਂ ਵੱਲੋਂ ਕਲੱਬ ਨੂੰ ਸਹਾਇਤਾ ਫੰਡ ਆਇਆ। ਜਿੱਥੇ ਵੀ ਆਵਾਜ਼ ਸੁਣਦੇ ਨੇ ਸਰਪੰਚ ਸਾਹਿਬ, ਉਹ ਸਾਡੇ ਕੋਲ ਟਰੋਫੀਆਂ ਵਾਲੀ ਸਟੇਜ ਦੇ ਕੋਲ ਆ ਜਾਣ। ਮਾਸਟਰ ਜੀ ਆ ਜਾਓ ਜੀ। ਕੁਲਦੀਪ ਸਿੰਘ ਜੀ ਸੰਘਾ, ਉਹਨਾਂ ਦਾ ਸਨਮਾਨ ਕਲੱਬ ਵੱਲੋਂ ਕਰਦਾ ਜੀ, ਬੱਤੀ ਹਜ਼ਾਰ ਰੁਪਈਆ ਉਹਨਾਂ ਵੱਲੋਂ ਆਇਆ ਜੀ।
ਰਵੀ, ਆਹ ਕੀ ਬਾਤ ਹੈ, ਰਵੀ ਸਾਹੂ ਨੇ ਕੋਸ਼ਿਸ਼ ਕੀਤੀ ਹੈ ਤੇ ਬਰੇ ਸਾਹਿਬ ਦਾ ਗੁਰਪ੍ਰੀਤ ਕਹਿੰਦੇ ਤਕੜਾ ਨੰਬਰ ਜੁੜ ਗਿਆ ਹੈ।
ਧੰਨਵਾਦ।
ਅਗਲੀ ਮੈਚ ਦੀਆਂ ਟੀਮਾਂ ਲਾਗੇ ਆ ਜਾਣ। ਤਾਂ ਬੂਰੀਆ ਕਹਿੰਦੇ ਸੀਸਰ ਵਾਲਾ ਹੈ, ਅੱਜ ਦੇ ਸਮੇਂ ਦਾ ਕਹਿੰਦੇ ਸਿਰੇ ਦਾ ਖਿਡਾਰੀ ਹੈ, ਰੇਡਾਂ ਪਾਉਣੋਂ ਵੀ ਨਹੀਂ ਹਟਦਾ, ਜੱਫੇ ਵੀ ਟਾਵੇਂ ਲੈਂਦਾ। ਇਹ ਕਹਿੰਦੇ ਸਪੀਡੀ ਵੀ ਹੈ, ਤਕਨੀਕੀ ਵੀ ਹੈ, ਇਹ ਜਾਨਦਾਰ ਖਿਡਾਰੀ ਵੀ ਹੈ। ਆਹ ਪੈਂਦੀ ਹੋਈ ਰੇਡ ਤੇ ਹਲਕਾ ਜਿਹਾ ਸੰਘਰਸ਼ ਹੈ। ਆਹ ਨੌਜਵਾਨ ਅਰਸ਼ ਕੋਸ਼ਿਸ਼ ਕਰਦਾ ਹੋਇਆ ਹੈ। ਇਹ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਮਿਹਨਤਾਂ ਤੋਂ ਬਿਨਾਂ ਜੈ ਜੈਕਾਰ ਨਹੀਂ ਹੁੰਦੀ। ਆਹ ਮਿਹਨਤਾਂ ਤੋਂ ਬਿਨਾਂ ਜੈ ਜੈਕਾਰ ਨਹੀਂ ਹੁੰਦੀ, ਮਿਹਨਤਾਂ ਕਰਨੀਆਂ ਪੈਂਦੀਆਂ। ਕੰਮ ਚਾਹੇ ਕੋਈ ਮਰਜ਼ੀ ਕਰ ਲਓ, ਚਾਹੇ ਕਬੱਡੀ ਖੇਡ ਲਓ, ਚਾਹੇ ਸਟੱਡੀ ਕਰ ਲਓ, ਚਾਹੇ ਖੇਤੀ ਕਰ ਲਓ, ਚਾਹੇ ਕੋਈ ਬਿਜ਼ਨਸ ਕਰ ਲਓ, ਚਾਹੇ ਵਿਦੇਸ਼ਾਂ ਚਲੇ ਜਾਓ, ਗੱਲ ਮਿਹਨਤਾਂ ਦੀ ਖੜੀ ਹੈ। ਆਹ ਸੋਨੀ ਫੱਕਰ ਝੰਡੇ ਵਾਲਾ ਹੈ, ਮੋਟਾ ਕਹਿੰਦੇ ਚੂੜ ਚੱਕੀਆ ਦੋ ਖਿਡਾਰੀਆਂ ਦੇ ਦਰਮਿਆਨ ਆਹ ਲੱਗਾ ਪਿਆ ਜ਼ੋਰ। ਡੋਲੀ ਭਾਈ ਦਾ ਕਬੱਡੀ ਕੱਪ ਹੰਝਾਂ ਦੇ ਲਾਗੇ, ਪਰ ਸਾਹਿਬਜੀਤ ਮੋਟਾ ਚੂੜ ਚੱਕੀ ਨੰਬਰ ਜੋੜ ਗਿਆ।
ਮੋਟਾ ਕਬੱਡੀ ਪਾ ਕੇ ਵਾਪਸ। ਦੁਨੀਆ ਫੈਨ ਬਣਾਈ ਆ ਮੇਰੇ ਮਿੱਤਰੋ, ਮਿਹਨਤ ਦੇ ਬਲਬੂਤੇ ਤੇ ਛਾਇਆ, ਮਿਹਨਤ ਕਰਕੇ ਛਾ ਗਿਆ ਮੁੰਡਾ, ਛਾ ਗਿਆ ਯਾਰੋ ਅੰਬਰਾਂ ਤੇ। ਆਹ ਪੈਰ ਦੇ ਧਰਤੀ ਤੇ ਰਹਿਣੇ, ਗੁੱਡੀ ਰਹਿਣੀ ਅੰਬਰਾਂ ਤੇ, ਅੰਬਰਾਂ ਤੇ ਗੁੱਡੀ ਆ ਮੇਰੇ ਮਿੱਤਰੋ। ਉਧਰ ਪ੍ਰਬੰਧਕ ਕਮੇਟੀ ਵਾਲੇ ਵੀਰਾਂ ਦੀਆਂ ਕੁਰਸੀਆਂ ਗਰਾਊਂਡ ਤੋਂ ਬਾਹਰ ਲੱਗੀਆਂ ਹੋਈਆਂ ਤੇ ਕੱਲੀ ਫੈਡਰੇਸ਼ਨ ਦੇ ਜਿਹੜੇ ਨੁਮਾਇੰਦੇ ਨੇ ਸਤਿਕਾਰਯੋਗ ਭਰਾ, ਉਹ ਗਰਾਊਂਡ ਦੇ ਵਿੱਚ ਰਹਿਣਗੇ। ਬਾਕੀ ਮੇਰੇ ਵੀਰਾਂ ਨੂੰ ਬੇਨਤੀ ਵੀ ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਹੈ ਆਪਾਂ ਗਰਾਊਂਡ ਤੋਂ ਬਾਹਰ ਬੈਠਣਾ ਹੈ। ਇਹ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਆਈ ਹੈ। ਅਰਸ਼ ਲੋਹਗੜੀਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਸੁਖਮੰਦਰ ਸਮਰਾ ਅਮਰੀਕਾ ਵਿੱਚ ਰਹਿੰਦਾ। ਆਹ ਵੱਡੇ ਪਿੰਡ ਦੀਆਂ ਵੱਡੀਆਂ ਗੱਲਾਂ ਨੇ।
ਉਧਰ ਰਾਜੂ ਰਣੀਆਂ ਤੇ ਅਮਨ ਸਰਪੰਚ, ਉਹਨਾਂ ਦੀ ਵੀ ਵੱਡੀ ਸਪੋਰਟ ਹੈ। ਖੜਦੇ ਆ ਮੇਜਰ ਲੀਗ ਵਾਲੇ ਭਰਾਵਾਂ ਦੇ ਨਾਲ। ਨਾਲ ਧੰਨਵਾਦ ਕਰਦੇ ਆ ਜਥੇਦਾਰ ਹਾਕਮ ਸਿੰਘ ਜੀ ਟੋਨਾ ਬਾਰੇਵਾਲ। ਚੌਵੀ ਤੋਂ ਪੱਚੀ ਰਣੀਏ ਦਾ ਕਬੱਡੀ ਕੱਪ ਖੇਡਿਆ ਜਾਣਾ ਹੈ। ਪੈਂਦੀ ਰੇਡ ਸੁਖਰਾਜ ਗੱਲ ਕਰਦਾ।
ਲਓ ਕਹਿੰਦੇ ਜੱਸਾ ਭੜੀ ਪਰੈਚਾ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੈ। ਜੱਸਾ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਤਿਆਰ ਬਰ ਤਿਆਰ। ਇੱਕ ਪਾਸੇ ਅਰਸ਼ ਲੁਹਾਰਾ, ਨਾਲ ਅਮਨਾ ਲੁਹਾਰਾ, ਇੰਦਰ ਦਾ ਕਹਿੰਦੇ ਤਲਵੰਡੀ ਰਾਏ ਪਿੰਡ, ਪਰ ਅਰਸ਼ ਕੋਸ਼ਿਸ਼ ਕਰਦਾ ਹੋਇਆ। ਆਹ ਲੱਗਾ ਪਿਆ ਜੋਰ ਹਰਜੀ ਪਾਸੇ। ਅਰਸ਼ ਲੁਹਾਰੇ ਵਾਲਾ ਵੀ ਕਹਿੰਦੇ ਸਿਰੇ ਦਾ ਜਾਫੀ ਹੈ। ਆਹ ਮੁੰਡਾ ਬੱਲੇ ਬੱਲੇ ਕਰਾ ਗਿਆ। ਆਹ ਦੋ ਖਿਡਾਰੀਆਂ ਦੇ ਦਰਮਿਆਨ ਕਿਆ ਬਾਤ ਹੈ। ਲੈ ਵੀ ਡਰੋਲੀ ਵਾਲੇ, ਅਰਸ਼ ਦਾ ਜੱਫਾ ਵਧੀਆ ਲੱਗਾ। ਇੱਕ ਵਾਰੀ ਲੁਹਾਰੇ ਵਾਲੇ ਨਵੇਂ ਮੁੰਡੇ ਨੇ ਤਾੜੀਆਂ ਮਾਰਿਓ ਜ਼ੋਰਦਾਰ। ਨਵਾਂ ਨਕੋਰ ਮੁੰਡਾ, ਪਰ ਕਹਿੰਦੇ ਇਹ
ਆਈ ਹੋਈ ਆ ਲੱਗਦਾ ਘਰਾਲੀ ਵਿੱਚ ਆਈ ਹੋਈ ਆ ਮੇਰੇ ਮਿੱਤਰੋ। ਆਹ ਮੁੰਡੇ ਨੇ ਸਿਰਾ ਕਰਾਤਾ।
ਆਹ ਮੁੰਡੇ ਵਾਲੇ ਜੇ ਜੱਫਾ ਵਧੀਆ ਲੱਗਾ, ਛੋਟੇ ਸੋਹਣੇ ਵੀ ਤਾੜੀਆਂ ਮਾਰੇ ਜ਼ੋਰਦਾਰ। ਮੁੰਡੇ ਨੇ ਕਮਾਲ ਹੀ ਕਰਤੀ ਹੈ, ਆਹ ਮੁੰਡੇ ਨੇ ਕਮਾਲ ਹੀ ਕਰਤੀ ਹੈ। ਭਾਈ ਜੀ, ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਹੈ, ਸਮਾਂ ਬਹੁਤ ਹੋ ਗਿਆ, ਟੀਮਾਂ ਲਾਗੇ ਆ ਜਾਣ। ਤਾਂ ਦੇਸੀ ਫਰਮਾਨੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਆਪਣੇ ਲੁਹਾਰੇ ਨੇ ਕੋਸ਼ਿਸ਼ ਕੀਤੀ ਹੈ ਕਿ ਵੱਲ ਤੁੰਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ। ਜਿਹੜੇ ਕੰਮ ਮਾਵਾਂ ਕਰਦੀਆਂ ਉਹੀ ਉਹ ਕਰਦੀਆਂ ਧੀਆਂ। ਕਿ ਮਾਂ ਪਰ ਧੀ, ਪਿਤਾ ਪਰ ਪੂਤ, ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ। ਆਹ ਨੌਜਵਾਨ ਦਾ ਜਿਹੜੇ ਬਠਿੰਡੇ ਦੇ ਵਿੱਚ ਪਿੰਡ ਹੈ, ਤਾਂ ਉਹ ਸਾਹਮਣੇ ਕਬੱਡੀ ਪਾਉਣ ਦੇ ਲਈ ਆਹ ਨੌਜਵਾਨ ਵਾਧਾ ਹੋਇਆ, ਪਰ ਦੂਸਰੇ ਪਾਸੇ ਦੂਸਰੇ ਪਾਸੇ ਮੈਨੂੰ ਲੱਗਦਾ ਵੀ ਮਾਨਸਾ ਦੇ ਨਾਲ ਪਿਆ ਹੋਇਆ ਪੇਚਾ। ਆਹ ਨੌਜਵਾਨ ਨੇ ਧੱਕ ਕੇ ਬਾਹਰਲੇ ਪਾਸੇ ਕਰ ਦਿੱਤਾ ਹੈ ਕਿ ਮਾਲ ਮਾੜਿਆਂ ਦਾ ਤਕੜੇ ਲੈ ਜਾਂਦੇ, ਮੁੱਢ ਮੁੱਢ ਤੋਂ ਇਹ ਦਸਤੂਰ ਮੀਆਂ। ਪਾਣੀ ਉਛਲਦੇ ਚੜ੍ਹਾ ਦੇ ਨਾਲ ਛੱਲਾਂ, ਧੱਕੇ ਮਾਰਦੇ ਰੋੜ ਦੇ ਦੂਰ ਮੀਆਂ। ਬਾਤਾਂ ਪਾਵੇ ਕਬੱਡੀ ਦੀਆਂ ਸੁਖਰਾਜ ਰੋਡੇ, ਜਿਹੜੀ ਦਰਸ਼ਕਾਂ ਨੂੰ ਚਾੜਦੀ ਸਰੂਰ ਮੀਆਂ। ਆਓ ਸਾਹਮਣੇ ਕਹਿੰਦੇ ਮਾਲੇ ਨੇ ਕਬੱਡੀ ਪਾਈ ਹੈ। ਇਧਰ ਪਾਲਾ ਮੌਲੀ ਜੀ ਵੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜ ਗਏ ਹੈ, ਉਹਨਾਂ ਦਾ ਵੀ ਧੰਨਵਾਦ ਕਰਾਂਗੇ, ਜੀ ਆਇਆਂ ਨੂੰ ਆਖਾਂਗੇ। ਟੋਨੀ ਸੰਧੂ ਜੀਆਂ ਦਾ, ਭਾਈ ਅੰਗਰੇਜ਼ ਹੋਣਾ ਦਾ ਤੇ ਬਲਵਿੰਦਰ ਸਿੰਘ ਜੀ ਚੱਠਾ ਢੰਡੋਵਾਲ, ਸਾਰੀ ਫੈਡਰੇਸ਼ਨ ਦੇ ਨੁਮਾਇੰਦਿਆਂ ਦਾ, ਨਾਲ ਜਥੇਦਾਰ ਹਾਕਮ ਸਿੰਘ ਜੀ ਟੂਨਾ ਬਾਰੇ ਵਾਲੀ ਆ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਰੇਡ ਪੈ ਗਈ ਵੀ ਵੀਰਾਂ ਕਰਦੇ ਗੱਲ।
ਉਧਰ ਕਬੱਡੀ ਪੈ ਰਹੀ ਹੈ ਖੇਡ ਮੈਦਾਨ ਦੇ ਅੰਦਰ। ਮਨਦੀਪ ਕਾਲੀਆ ਦਾ ਵੀ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਣਾ ਹੈ ਗਿਆਰਾਂ ਹਜ਼ਾਰ ਦੀ ਨਕਦ ਰਾਸ਼ੀ ਨਾਲ। ਸਰਦਾਰ ਕੁਲਦੀਪ ਸਿੰਘ ਜੀ ਸੰਘਾ ਸਰਪੰਚ ਡਰੋਲੀ, ਗੋਰਾ ਗਿੱਲ ਜੀ ਘੱਲ ਕਲਾਂ ਵਿਨੀਪੈਗ ਤੇ ਦਾਰਾ ਯੂਕੇ ਸਾਡਾ ਵੀਰ, ਉਧਰ ਭਰਾ ਸਾਡੇ ਕੁੱਟੀ ਕੈਨੇਡਾ ਜੀ ਸਤਿਕਾਰਯੋਗ ਨੇ। ਆਓ ਸਾਹਮਣੇ ਵੇਖੀਏ ਫੇਰ ਚੂੜ ਚੱਕੀਏ, ਮੋਟੇ ਨੂੰ ਵੀ ਲੱਗਦਾ ਆਹ ਮੁੰਡਾ ਬੁੱਕਣ ਵਾਲੀ ਆ।
ਲੈ ਵੀ ਬੂਟੇ ਵੀਰੇ, ਇਧਰ ਜੱਫਾ ਬਹੁਤ ਵਧੀਆ ਲੱਗਿਆ। ਇਧਰ ਇੱਕ ਨਵੀਂ ਗੱਲ ਆਪਾਂ ਸੰਗਤਾਂ ਦੇ ਸਾਹਮਣੇ ਰੱਖਣ ਜਾ ਰਹੇ ਹਾਂ ਵੀ ਇੱਕ ਕਾਰਨ ਖਹਿਰੇ ਮਾਝੇ ਕੱਪ ਚੱਲ ਰਿਹਾ ਸੀਗਾ, ਖਹਿਰਾ ਮਾਝਾ ਦੁਆਬੇ ਦੇ ਵਿੱਚ, ਤੇ ਕਮੇਟੀ ਵਾਲਿਆਂ ਨੇ ਜਦੋਂ ਫੈਡਰੇਸ਼ਨ ਨੂੰ ਪੈਸੇ ਦਿੱਤੇ ਤੇ ਪੰਜਾਹ ਹਜ਼ਾਰ ਰੁਪਇਆ ਜਿੰਨੇ ਪੈਸੇ ਦੇਣੇ ਸੀ ਉਹਤੋਂ ਵੱਧ ਦੇਤਾ ਸੀਗਾ। ਤੇ ਟੋਨੀ ਸੰਧੂ ਜੀ ਨੇ ਜਦੋਂ ਹਿਸਾਬ ਕਿਤਾਬ ਕੀਤਾ, ਗਿਣਤੀ ਮਿਣਤੀ ਕੀਤੀ ਤੇ ਉਹ ਪੰਜਾਹ ਹਜ਼ਾਰ ਰੁਪਇਆ ਉਹਨਾਂ ਨੂੰ ਵਾਪਸ ਕੀਤਾ। ਤੇ ਉਹ ਕਹਿੰਦੇ ਵੀ ਅਸੀਂ ਫੈਡਰੇਸ਼ਨ ਦਾ ਧੰਨਵਾਦ ਕਰਾਂਗੇ ਵੀ ਪਹਿਲੇ ਇਨਸਾਨ ਆ ਵੀ ਜਿਹੜੇ ਪੈਸੇ ਵੱਧ ਦਿੱਤੇ ਜਾਣ ਦੇ ਬਾਵਜੂਦ ਪੈਸੇ ਵਾਪਸ ਕਰਕੇ ਗਏ ਆ।
ਸਤਿਕਾਰ।
ਤੇ ਅੱਜ ਵੀ ਇਦਾਂ ਹੀ ਹੋਇਆ ਵੀ ਜਦੋਂ ਡਰੋਲੀ ਵਾਲੀ ਕਮੇਟੀ ਪੈਸੇ ਫੈਡਰੇਸ਼ਨ ਨੂੰ ਦੇਣ ਲੱਗੀ ਤੇ ਪੈਸੇ ਵੱਧ ਦਿੱਤੇ ਗਏ, ਤੇ ਫੈਡਰੇਸ਼ਨ ਵਾਲੇ ਕਹਿੰਦੇ ਵੀ ਉਹ ਮਾਇਆ ਆਪਣੀ ਕਮੇਟੀ ਵਾਲੇ ਲੈ ਜਾਣ।
ਕਮੇਟੀ ਵਾਲੇ ਦਸ ਹਜ਼ਾਰ ਰੁਪਇਆ ਵੱਧ ਆ ਗਿਆ ਸੀਗਾ। ਸੋ ਕਮੇਟੀ ਵਾਲੇ ਭਰਾਵਾਂ ਨੂੰ, ਡਰੋਲੀ ਵਾਲਿਆਂ ਨੂੰ ਬੇਨਤੀ ਕਰਦੇ ਆ ਵੀ ਫੈਡਰੇਸ਼ਨਾਂ ਦੀ ਜਿਹੜੀ ਵੱਧ ਮਾਇਆ ਉਹ ਤੁਸੀਂ ਪ੍ਰਾਪਤ ਕਰ ਲਓ, ਸਾਨੂੰ ਆਪਦੇ ਹੱਕ ਦੇ ਮਿਲ ਜਾਣ, ਉਨੇ ਹੀ ਬਥੇਰੇ ਆ। ਆ ਪੈਂਦੀ ਰੇਡ ਆ ਦੋ ਖਿਡਾਰੀਆਂ ਦੇ ਦਰਮਿਆਨ ਟੱਕਰ ਸਿਰੇ ਦੀ ਆ ਮੇਲਾ ਡਰੋਲੀ ਦਾ।
ਆ ਆ ਦੋ ਰੇਡਾਂ ਦੇ ਕਹਿੰਦੇ ਬੰਦੇ 'ਚ ਬੰਦਾ ਵੱਜਣ ਲੱਗ ਪਿਆ ਮੇਰੇ ਮਿੱਤਰੋ, ਬੰਦੇ 'ਚ ਬੰਦਾ, ਬੰਦੇ 'ਚ ਬੰਦਾ, ਬੰਦੇ 'ਚ ਬੰਦਾ। ਉਹ ਤਾੜੀ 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 ਤਾੜੀ। ਆ ਦੋ ਰੇਡਾਂ ਦੇ ਮੈਨੂੰ ਲੱਗਦਾ ਵੀ ਕਲੱਚ ਪਲੇਟ ਨਾਲ ਧੂਆਂ ਮਰਾਦਾ ਫੜ ਕੇ ਐਨ ਸਿਰਾ ਲਾਦਾ ਮੇਰੇ ਮਿੱਤਰੋ। ਅਗਲੇ ਮੈਚ ਵੀ ਸਾਰੇ ਗੁਰਜੀਤ ਸਿਰੇ ਦੇ ਖੇਡੇ ਜਾਣੇ ਆ। ਆ ਮੇਲਾ ਵੱਡਾ, ਮੇਜਰ ਲੀਗ ਫੈਡਰੇਸ਼ਨ ਦੀਆਂ ਅੱਠ ਕਲੱਬਾਂ ਇੱਥੇ ਖੇਡ ਰਹੀਆਂ ਤੇ ਗੱਲ ਚੌਵੀ ਨੂੰ ਕਹਿੰਦੇ ਭਿੰਡਰ ਦੇ ਵਿੱਚ ਹੋਣੀ ਹੈ ਬਿਆਸ ਦੇ ਲਾਗੇ, ਪਰ ਉਨੱਤੀ ਤਰੀਕ ਨੂੰ ਕੈਰੋਂ ਵਾਲੇ ਸੱਦੇ ਦੇ ਰਹੇ ਆ ਵੀ ਵੱਡਾ ਕੱਪ ਮੇਜਰ ਲੀਗ ਫੈਡਰੇਸ਼ਨ ਦਾ। ਇਸੇ ਤਰ੍ਹਾਂ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਇਹਨਾਂ ਚੋਬਰਾਂ ਦੀਆਂ ਗੱਲਾਂ ਹੋਣੀਆਂ ਮੇਰੇ ਮਿੱਤਰੋ, ਜਿਵੇਂ ਅੱਜ ਡਰੋਲੀ ਭਾਈ ਦੇ ਵਿੱਚ ਗੱਲਾਂ ਹੁੰਦੀਆਂ, ਇਹ ਗੱਲਾਂ ਵੀ ਉਹਨਾਂ ਦੀਆਂ ਹੁੰਦੀਆਂ ਜਿਨ੍ਹਾਂ ਦੀ ਕੋਈ ਜਿਨ੍ਹਾਂ ਵਿੱਚ ਕੋਈ ਗੱਲ ਬਾਤ ਹੁੰਦੀ ਹੈ।
ਗੱਲਬਾਤ ਹੁੰਦੀ ਹੈ। ਜਿਹੜੇ ਬੰਦਿਆਂ ਦੀਆਂ ਮੂੰਹ ਤੇ ਗੱਲਾਂ ਘੱਟ ਤੇ ਪਿੱਠ ਪਿੱਛੇ ਜ਼ਿਆਦਾ ਹੋਣ, ਉਹ ਬੰਦੇ ਕਹਿੰਦੇ ਆਮ ਨਹੀਂ ਹੁੰਦੇ। ਆਹ ਦੇਸੀ ਫਰਮਾਨੇ ਨੇ ਕਬੱਡੀ ਪਾਈ ਹੈ। ਬਾਈ ਤਰੀਕ ਨੂੰ ਕਹਿੰਦੇ ਜੱਖਣ ਵਾਲੇ ਸੱਦਾ ਦਿੰਦੇ ਆ ਬਬਲੂ ਯੂ ਐਸ ਏ ਕੀਪਾ ਟਾਂਡਾ ਤੇ ਨਾਲ ਸਾਡਾ ਵੀਰ ਸੀਪਾ ਜੱਖਣ ਵਾਲਾ, ਉਹਨਾਂ ਭਰਾਵਾਂ ਦੇ ਵੱਲੋਂ ਸੱਦਾ ਵੀ ਮੇਜਰ ਲੀਗ ਫੈਡਰੇਸ਼ਨ ਦਾ ਕੱਪ ਜੱਖਾਂ ਦੇ ਵਿੱਚ ਖੇਡਿਆ ਜਾਵੇਗਾ। ਆਹ ਪੈਂਦੀ ਰੇਡ ਅੱਜ ਦੇ ਧੱਕੇ ਕਹਿੰਦੇ ਅੰਦਰ ਤਲਵੰਡੀ ਰਾਏ ਵਾਲਾ, ਦੇਸੀ ਫਰਮਾਨੇ ਵਾਲਾ। ਆਹ ਦੋ ਖਿਡਾਰੀਆਂ ਦੇ ਦਰਮਿਆਨ ਮੇਲਾ ਡਰੋਲੀ ਚੱਲਦਾ ਹੈ। ਪਹਿਲੇ ਮੈਚ ਦੇ ਵਿੱਚ ਕਹਿੰਦੇ ਸਿਰੇ ਦੀ ਟੱਕਰ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਕਰਾਂਗੇ, ਐਨ ਆਰ I Toronto Punjabi Nakodar ਤੇ ਦੂਸਰੇ ਪਾਸੇ ਗੁਰਦਾਸਪੁਰੀ ਹੋਣਗੇ। ਇਹ ਟੀਮਾਂ ਤਿਆਰੀ ਕਰਕੇ ਜਲਦੀ ਲੱਗ ਆ ਜਾਣ।
ਹੈਲੋ
ਰੇਡ ਪੈ ਗਈ ਹੈ ਜੀ।
ਉਧਰ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ, ਬੜੇ ਸਾਹਿਬ ਦੀ ਧਰਤੀ ਗੱਲਾਂ ਦੁਨੀਆ 'ਚ ਹੁੰਦੀਆਂ। ਕੱਲ ਦੇ ਹਾਂਜੀ over to the mic stage.
Hello, ਕਾਕਾ ਐਮਸੀ ਲੰਡੇ ਕੇ, ਉਹਨਾਂ ਦਾ ਜਿਹੜਾ ਵਿਸ਼ੇਸ਼ ਸਨਮਾਨ ਕੁਲਦੀਪ ਸਿੰਘ ਜੀ ਸੰਘਾ ਸਰਪੰਚ, ਹਰਮਨ ਗਿੱਲ ਕੈਨੇਡਾ ਤੇ ਲਵੀ ਡਰੋਲੀ, ਇਹਨਾਂ ਵੀਰਾਂ ਵੱਲੋਂ ਸਾਡੇ ਐਮਸੀ ਸਾਹਿਬ ਕਾਕਾ ਐਮਸੀ ਜੀ ਲੰਡੇਕਿਆਂ ਵਾਲੇ, ਉਹਨਾਂ ਦਾ ਵਿਸ਼ੇਸ਼ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਉਧਰ ਕਹਿੰਦੇ ਜੱਫਾ ਚੋਟੀ ਦਾ ਲੱਗ ਰਿਹਾ ਮੇਰੇ ਮਿੱਤਰੋ, ਚੱਕ ਸਿਕੰਦਰ ਦਾ ਗੁਲਜ਼ਾਰੀ। ਆਹ ਭੱਜ ਤੁਰਿਆ, ਆਹ ਭੱਜ ਤੁਰਿਆ। ਉਧਰ ਧੰਨਵਾਦ ਕਰਦੇ ਆ ਦਿਲਬਾਗ ਬਰਾੜ, ਸਾਡਾ ਭਰਾ ਗੱਜਣ ਵਾਲੀ ਆ, ਸੋਹਣੇ ਬੋਲ ਬੋਲਦਾ ਇਹਨਾਂ ਗਰਾਊਂਡਾਂ ਵਿੱਚ ਵੱਡਾ ਭਰਾ ਰੈਂਪੀ ਬਰਾੜ ਗੱਜਣ ਵਾਲੀ ਦੇ ਬੋਲ ਗੂੰਜੇ, ਉਹ ਭਰਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਲੈ ਵੀ ਵੀਰਾ, ਜੋਤ ਡਰੋਲੀ ਵਾਲੇ ਨੇ ਕਬੱਡੀ ਪਾ ਦਿੱਤੀ ਹੈ। ਜੋਤ ਡਰੋਲੀ ਭਾਈ ਵਾਲਾ ਇਸੇ ਨਗਰ ਦਾ ਮੁੰਡਾ, ਇਸੇ ਧਰਤੀ ਦਾ ਜੰਪਰ। ਲਓ ਜੋਤ ਡਰੋਲੀ ਪਾਉਣ ਦੇ ਲਈ ਵਾਧਾ ਹੋਇਆ ਮਾਲਵੇ ਦੀ ਖੇਡ ਕਲੱਬ ਵੱਲੋਂ। ਆਹ ਸਾਹਮਣੇ ਪੈਂਦੀ ਹੋਈ ਰੇਡ, ਆਹ ਛੋਟੇ ਸੋਹਣਾ ਪਿਆ ਹੋਇਆ ਪੇਚਾ, ਫੜਿਆ ਹੋਇਆ ਗੁੱਟ। ਆਹ ਦੋ ਖਿਡਾਰੀਆਂ ਦੇ ਦਰਮਿਆਨ ਇਹ ਖੇਡ ਦੇ ਮੈਦਾਨ ਵਿੱਚ ਗੁੱਟ ਹੋਵੇ ਫੜਿਆ, ਹਿੰਦ ਪਾਕ ਜੰਗ ਵਾਂਗੂ ਮੈਚ ਹੋਵੇ ਅੜਿਆ। ਸੁਣਦੀ ਏ ਤਾੜੀ ਆ ਚੀਕ ਕਿਸੇ ਬਾਬੇ ਦੀ। ਖੇਡ ਹੈ ਕਬੱਡੀ ਲੋਕੋ ਪਹਿਲੇ ਪਹਿਲੇ ਦਾਬੇ ਦੀ।
ਖੇਡ ਹੈ ਕਬੱਡੀ ਲੋਕੋ ਪਹਿਲੇ ਪਹਿਲੇ ਦਾਬੇ ਦੀ। ਆਹ ਸਾਹਮਣੇ ਮੇਰੇ ਮਿੱਤਰੋ ਫੇਰ ਐਨ ਸਿਰੇ ਦਾ ਮੈਚ ਮਾਲਾ ਗੋਬਿੰਦ ਪੁਰੀਆ ਚੋਬਰ ਆਇਆ ਹੋਇਆ, ਚਾਰ ਮੱਲ ਹੈ, ਉਹ ਚੋਬਰ ਛਾ ਜਾਂਦੇ, ਜਿਹੜੇ ਲਾਉਣ ਮਿਹਨਤਾਂ ਉੱਠ ਕੇ ਉਹ ਗੱਭਰੂ ਛਾ ਜਾਂਦੇ। ਲੇਕਿਨ ਮੇਲਾ ਭਰਿਆ ਲੁੱਟ ਕੇ, ਇਹ ਅੜੀਅਲ ਘੋੜੇ ਨੇ ਮਿੱਤਰੋ ਕਰ ਜਾਂਦੇ ਮਨਮਾਨੀ। ਰਾਜੇ ਖੇਲੇ ਹੱਟ ਪਿੱਛੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਨਾਲ ਪੰਜਾਬ ਦੀ ਧਰਤੀ।
ਰਾਜੇ ਖੇਲੇ ਹੱਕ ਪਾਸੇ ਜੀ। ਆਹ ਸਾਹਮਣੇ ਕਬੱਡੀ ਪਾਉਣ ਲਈ ਵੱਡਾ ਨੌਜਵਾਨ ਭਾਈ ਬਖਤੌਰ ਵਾਲਾ ਹੈ। ਇਧਰ ਮੈਂ ਦੇਖਣਾ ਵੀ ਕਾਲੇ ਸਿੰਘਾਂ ਦਾ ਸਵਰਗ ਵੀ ਅਗਲਾ ਮੈਚ ਖੇਡਣ ਦੇ ਲਈ ਪੁੱਜ ਗਿਆ। ਇਹ ਨੌਜਵਾਨ ਵੀ ਸਾਡੀ ਖੇਡ ਕਬੱਡੀ ਦਾ ਟੌਪ ਦਾ ਮੱਲ ਹੈ। ਭਾਦੜੇ ਦਾ ਸੋਨੀ ਵੀ ਆ ਗਿਆ, ਅਲਬਣ ਵਾਲਾ ਕਹਿੰਦੇ ਪੈਂਟਾ ਵੀ ਆ ਗਿਆ। ਦੁਨੀਆ ਦੇ ਟੌਪ ਦੇ ਮੱਲ ਪੁੱਜਦੇ ਜਾ ਰਹੇ ਆ। ਆ ਪੈਂਦੀ ਹੋਈ ਰੇਡ ਤੇ ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ ਸੋਨੀ ਤੇ ਦੂਸਰੇ ਪਾਸੇ ਬੱਗਾ ਭਾਈ ਬਖਤੌਰ, ਦੋ ਖਿਡਾਰੀਆਂ ਦੇ ਦਰਮਿਆਨ ਮੈਚ ਸਿਰੇ ਦਾ ਹੈ। ਲੈ ਵੀ ਡਰੋਲੀ ਵਾਲੇ, ਇੱਕ ਗੱਲ ਦੱਸਿਓ ਜੇ ਹਲੇ ਤੱਕ।